ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Charcha ਦੇ ਵਿੱਚ ਤੁਹਾਡਾ ਸਵਾਗਤ ਹੈ। ਪਿਆਰੇ ਦਰਸ਼ਕੋ, ਪੰਜਾਬ ਦੇ ਵਿੱਚ ਸੱਤ ਅਕਤੂਬਰ ਇਸ ਵਾਰ ਕਾਫੀ ਅਹਿਮ ਸੀ, ਜਿੱਥੇ ਬਰਗਾੜੀ ਦੇ ਵਿੱਚ ਕੋਟਕਪੂਰੇ ਤੋਂ ਇੱਕ ਮਾਰਚ, ਇਨਸਾਫ ਮਾਰਚ ਕੱਢਿਆ ਗਿਆ ਸੀ, ਉੱਥੇ ਪਟਿਆਲਾ ਦੇ ਵਿੱਚ ਸਾਂਝਾ ਮੋਰਚਾ ਵੱਲੋਂ ਅਧਿਆਪਕਾਂ ਦਾ ਜਿਹੜਾ ਸਾਂਝਾ ਮੋਰਚਾ, ਛੱਬੀ ਜਥੇਬੰਦੀਆਂ ਅਧਿਆਪਕਾਂ ਦੀਆਂ, ਉਹ ਉਹਨਾਂ ਅਧਿਆਪਕਾਂ ਦੇ ਹੱਕ ਦੇ ਵਿੱਚ ਇਕੱਠੀਆਂ ਹੋਈਆਂ ਸੀ ਤੇ ਇੱਕ ਉਹਨਾਂ ਨੇ ਐਜੀਟੇਸ਼ਨ ਸ਼ੁਰੂ ਕੀਤੀ ਸੀ, ਜਿਹਦੇ ਵਿੱਚ ਸਰਕਾਰ ਇਹ ਕਹਿ ਰਹੀ ਸੀ ਅਠਾਸੀ ਸੌ ਛਿਆਸੀ ਅਧਿਆਪਕ ਜਿਹਦੇ ਵਿੱਚ ਸਿੱਧੇ ਤੌਰ ਤੇ ਜਿਹਦੇ ਨਾਲ ਜਿਹੜਾ ਹੈ ਸੰਬੰਧਿਤ ਸੀ, ਉਹਨਾਂ ਨੂੰ ਇਹ ਕਹਿ ਰਹੇ ਸੀ, ਸਰਕਾਰ ਵੱਲੋਂ ਆਫਰ ਸੀ ਕਿ ਜੇ ਤੁਸੀਂ ਰੈਗੂਲਰ ਹੋਣਾ ਤਾਂ ਤਿੰਨ ਸਾਲ ਲਈ ਤੁਹਾਨੂੰ ਅਸੀਂ ਪੰਦਰਾਂ ਹਜ਼ਾਰ ਰੁਪਇਆ ਦੇਵਾਂਗੇ। ਤੇ ਦੂਜੇ ਪਾਸੇ ਉਹ ਅੱਜ ਕੱਲ੍ਹ ਜਿਹੜੇ ਅੱਠ ਦਸ ਸਾਲ ਤੋਂ ਕੰਮ ਕਰ ਰਹੇ ਸੀ, ਉਹ ਤਕਰੀਬਨ ਕੋਈ ਪੰਤਾਲੀ ਪੰਜਾਹ ਹਜ਼ਾਰ ਰੁਪਏ ਲੈ ਰਹੇ ਸੀ। ਇਹ ਆਪਣਾ ਅਜੀਬ ਕਿਸਮ ਦਾ ਫੈਸਲਾ ਸੀ, ਤਨਖਾਹਾਂ ਘਟਾਈਆਂ ਜਾ ਰਹੀਆਂ ਸੀ। ਅਧਿਆਪਕ ਇਹਦੇ ਖਿਲਾਫ ਉਹਨਾਂ ਨੇ ਮੋਰਚਾ ਲਾਇਆ ਸੀ। ਪਟਿਆਲਾ ਦੇ ਵਿੱਚ ਸ੍ਰੀ ਗੁਰੂ ਦੁਆਰਾ ਦੁੱਖ ਨਿਵਾਰਨ ਦੇ ਸਾਹਮਣੇ ਉਹ ਸਾਂਝਾ ਮੋਰਚਾ ਤੇ ਬੈਠੇ ਸੀ। ਸਾਰੇ ਪੰਜਾਬ 'ਚ ਐਜੀਟੇਸ਼ਨ ਸ਼ੁਰੂ ਹੋਈ, ਲੇਕਿਨ ਸਰਕਾਰ ਨੇ ਹੌਲੀ ਹੌਲੀ ਅਧਿਆਪਕਾਂ ਤੇ ਪ੍ਰੈਸ਼ਰ ਬਣਾਉਣਾ ਸ਼ੁਰੂ ਕੀਤਾ। ਕਈ ਕਿਸਮ ਦੇ ਉਹਨਾਂ ਨੇ ਹੱਥਕੰਡੇ ਵਰਤੇ, ਬਦਲੀਆਂ ਕੀਤੀਆਂ, ਮੁਅੱਤਲ ਕੀਤੇ ਤੇ ਇਹ ਵੀ ਆਫਰ ਕੀਤੀ ਕਿ ਤੀਹ ਨਵੰਬਰ ਤੱਕ ਜੇ ਨਹੀਂ ਕਰੋਗੇ ਤਾਂ ਤੁਹਾਡੀ ਆਪਸ਼ਨ ਖਤਮ ਕਰ ਦਿੱਤੀ ਜਾਏਗੀ। ਇਹ ਸਾਰੇ ਦੇ ਵਿੱਚ ਸਰਕਾਰ ਕਾਮਯਾਬ ਹੋਈ। ਤਕਰੀਬਨ ਪੰਜਾਹ ਪਰਸੈਂਟ ਜਿਹੜੇ ਅਧਿਆਪਕ ਨੇ ਉਹਨਾਂ ਨੇ ਆਪਣੀ ਆਪਸ਼ਨ ਦੇਤੀ ਕਿ ਅਸੀਂ ਪੰਦਰਾਂ ਹਜ਼ਾਰ ਰੁਪਏ ਤੇ ਕੰਮ ਕਰਨ ਨੂੰ ਤਿਆਰ ਹਾਂ। ਤੇ ਅਧਿਆਪਕ ਜਿਹੜੇ ਮੋਰਚੇ ਤੇ ਡਟੇ ਹੋਏ ਨੇ, ਉਹ ਇਹ ਕਹਿ ਰਹੇ ਨੇ ਕਿ ਸਰਕਾਰ ਸਾਡੀ ਗੱਲ ਸੁਣਨ ਨੂੰ ਤਿਆਰ ਨਹੀਂ ਤੇ ਨਾ ਹੀ ਤਿਆਰ ਹੈ। ਸੱਚੀ ਗੱਲ ਇਹ ਹੈ, ਵਾਰ-ਵਾਰ ਮੁੱਕਰ ਰਹੀ ਹੈ। ਪੰਜ ਨਵੰਬਰ ਦਾ ਦਿਨ ਨਿਯਤ ਹੋਇਆ ਸੀ ਮੁੱਖ ਮੰਤਰੀ ਨਾਲ ਮੁਲਾਕਾਤ ਕਰਨ ਦਾ, ਨਹੀਂ ਉਹ ਮਿਲੇ। ਹੁਣ ਤਾਂ ਜਿਹੜਾ ਹੈ ਸਿੱਖਿਆ ਮੰਤਰੀ ਓ ਪੀ ਸੋਨੀ ਵੀ ਨਹੀਂ ਮਿਲਦਾ ਅਧਿਆਪਕਾਂ ਨੂੰ ਜਿਹੜੇ ਐਜੀਟੇਸ਼ਨ ਕਰ ਰਹੇ ਨੇ। ਤੇ ਅਧਿਆਪਕਾਂ ਨੇ ਦੋ ਦਸੰਬਰ ਨੂੰ ਪਟਿਆਲਾ ਜਾਮ ਦਾ ਸੱਦਾ ਦਿੱਤਾ। ਦੂਜੇ ਪਾਸੇ ਸਰਕਾਰ ਨੇ ਹਾਈ ਕੋਰਟ ਦਾ ਹਵਾਲਾ ਦਿੰਦੇ ਹੋਏ ਇਹ ਕਿਹਾ ਕਿ ਤੁਸੀਂ ਪਟਿਆਲਾ ਜਾਮ ਨਹੀਂ ਕਰ ਸਕਦੇ, ਤੁਸੀਂ ਜਿੱਥੇ ਡਿਪਟੀ ਕਮਿਸ਼ਨਰ ਆਗਿਆ ਦੇਗਾ ਉੱਥੇ ਹੀ ਪ੍ਰਦਰਸ਼ਨ ਕਰ ਸਕਦੇ ਹੋ। ਹਾਲਾਤ ਇੱਥੇ ਬਣੇ ਹੋਏ ਨੇ, ਮੀਟਿੰਗਾਂ ਚੱਲ ਰਹੀਆਂ ਨੇ, ਸਰਕਾਰ ਹਲੇ ਟਸ ਤੋਂ ਮਸ ਨਹੀਂ ਹੋਈ। ਇਸ ਹਾਲਾਤ ਦੇ ਵਿੱਚ ਅੱਜ ਅਸੀਂ ਜਿਹੜੀ ਹੈ ਚਰਚਾ ਕਰਨੀ ਹੈ ਇਸੇ ਮੁੱਦੇ ਤੇ, ਤੇ ਇਸ ਤੇ ਚਰਚਾ ਕਰਨ ਲਈ ਸਾਡੇ ਸਟੂਡੀਓ ਦੇ ਵਿੱਚ ਤਿੰਨ ਮਾਹਰ ਨੇ। ਇੱਕ ਜਿਹੜੇ ਐਜੀਟੇਸ਼ਨ ਕਰ ਰਹੇ ਨੇ ਉਹਨਾਂ ਦੀ ਰਿਪਰੈਜ਼ੈਂਟੇਸ਼ਨ, ਉਹਨਾਂ ਦੇ ਪ੍ਰਤੀਨਿਧ ਦੇ ਤੌਰ ਤੇ ਰਣਜੀਤ ਸਿੰਘ ਮਾਨ ਸਾਡੇ ਨਾਲ ਆਏ ਨੇ, ਜਿਹੜੇ ਗਵਰਨਮੈਂਟ ਟੀਚਰ ਯੂਨੀਅਨ ਪੰਜਾਬ ਦੇ ਮੀਤ ਪ੍ਰਧਾਨ ਨੇ। ਨਾਲ ਸਾਡੇ ਡਾਕਟਰ ਭੀਮਿੰਦਰ ਨੇ, ਪ੍ਰੋਫੈਸਰ ਨੇ, ਲੇਖਕ ਨੇ, ਆਲੋਚਕ ਨੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ। ਤੇ ਜੇ ਪੀ ਸਿੰਘ ਸਾਡੇ ਨਾਲ ਨੇ, ਜਿਹੜੇ ਐਡੀਸ਼ਨਲ ਡਾਇਰੈਕਟਰ ਰਹੇ ਨੇ ਜਿਹੜੀ ਅਧਿਆਪਕਾਂ ਦਾ ਖਾਸ ਤੌਰ ਤੇ ਐਸ ਏ ਐਸ ਜਿਸ ਨੂੰ ਕਹਿੰਦੇ ਆ ਉਸ ਸਕੀਮ ਤੇ। ਤਾਂ ਤੁਹਾਡਾ ਸਭ ਦਾ ਸਵਾਗਤ ਹੈ ਜੀ ਇਸ ਪ੍ਰੋਗਰਾਮ ਦੇ ਵਿੱਚ।
ਤੁਹਾਨੂੰ ਸ਼ੁਕਰੀਆ ਜੀ।
ਮਾਨ ਸਾਹਿਬ, ਤੁਹਾਡੇ ਤੋਂ ਗੱਲ ਸ਼ੁਰੂ ਇਸ ਕਰਕੇ ਕਰਨੀ ਪੈ ਰਹੀ ਹੈ ਕਿ ਤੁਸੀਂ ਲਗਾਤਾਰ ਐਜੀਟੇਸ਼ਨ ਲੜ ਰਹੇ ਹੋ।
ਦੋ ਦਸੰਬਰ ਨੂੰ ਸਰਕਾਰ ਵੀ ਇਹ ਵੀ ਢੰਗ ਵਰਤ ਰਹੀ ਹੈ ਫੇਲ ਕਰਨ ਦਾ, ਤੇ ਕੀ ਕਰ ਕੀ ਰਹੇ ਹੋ, ਹੋਏਗਾ ਕੀ, ਕਿਸ ਪਾਸੇ ਨੂੰ, ਕੀ ਤੁਹਾਡਾ ਮੋਰਾਲ ਅਪ ਹੈ, ਜਦੋਂ ਕਿ ਤੁਹਾਡੇ ਤਕਰੀਬਨ ਚਾਰ ਹਜ਼ਾਰ ਅਧਿਆਪਕਾਂ ਨੇ ਆਪਸ਼ਨ ਦੇ ਦਿੱਤੀ ਹੈ ਕਿ ਅਸੀਂ ਐਜੀਟੇਸ਼ਨ ਛੱਡ ਕੇ ਪੰਦਰਾਂ ਹਜ਼ਾਰ ਤੇ ਕੰਮ ਕਰਨ ਨੂੰ ਤਿਆਰ ਹਾਂ। ਪਿਆਰੇ ਦਰਸ਼ਕੋ, ਇੱਕ ਗੱਲ ਹੋਰ ਕਰਦਾ, ਜੇ ਤੁਹਾਡੇ ਮਨ 'ਚ ਵੀ ਕੋਈ ਸਵਾਲ ਹੋਵੇ ਤਾਂ ਤੁਸੀਂ ਸਾਡੇ ਨਾਲ ਸਟੂਡੀਓ 'ਚ ਸੰਪਰਕ ਕਰ ਸਕਦੇ ਹੋ ਜ਼ੀਰੋ ਇੱਕ ਸੌ ਪਝੱਤਰ ਪੰਜਾਹ ਇਕਾਹਠ ਨੌ ਸੌ ਉਣੰਜਾ ਤੇ, ਜ਼ੀਰੋ ਇੱਕ ਸੱਤ ਪੰਜ ਪੰਜ ਜ਼ੀਰੋ ਛੇ ਇੱਕ ਨੌ ਚਾਰ ਨੌ ਤੇ। ਹਾਂਜੀ ਮਾਨ ਸਾਹਿਬ, ਕੀ ਕਹੋਗੇ?
ਬਾਲੇ ਸਾਹਿਬ, ਅਸੀਂ ਸਾਂਝਾ ਅਧਿਆਪਕ ਮੋਰਚਾ ਪੰਜਾਬ ਵੱਲੋਂ ਲਗਭਗ ਅੱਠ ਨੌ ਮਹੀਨੇ ਤੋਂ ਕੰਟੀਨਿਊਜ਼, ਕਿਉਂਕਿ ਪਹਿਲਾਂ ਛੋਟੇ-ਮੋਟੇ ਐਕਸ਼ਨ ਹੁੰਦੇ ਰਹਿੰਦੇ ਸੀਗੇ, ਲਗਾਤਾਰ ਸਾਡੇ ਐਕਸ਼ਨ ਜਾਰੀ ਨੇ।
ਜੀ ਹੂੰ
ਜਿੱਦਾਂ ਅਸੀਂ ਪਹਿਲਾਂ ਲੁਧਿਆਣਾ ਰੈਲੀ ਕੀਤੀ, ਫਿਰ ਪਟਿਆਲਾ ਕੀਤੀ। ਸੱਤ ਤਰੀਕ ਤੋਂ ਜਦੋਂ ਅਸੀਂ ਇੱਥੇ ਰੈਲੀ ਕੀਤੀ,
ਇਹ ਪਚਵੰਜਾ ਦਿਨ ਹੈ ਸਮਝੋ, ਪਚਵੰਜਵਾਂ
ਅੱਜ ਪਚਵੰਜਾਵਾਂ ਦਿਨ ਸਾਡਾ ਹੋ ਗਿਆ। ਸੱਤ ਤਰੀਕ ਤੋਂ ਲਗਾਤਾਰ ਜਿਹੜਾ ਸਾਡਾ ਪੱਕਾ ਮੋਰਚਾ ਲਾਇਆ ਨੂੰ, ਉਹਦੇ ਵਿੱਚ ਮਰਨ ਵਰਤ ਵੀ ਚੱਲਿਆ, ਉਹਦੇ ਵਿੱਚ ਭੁੱਖ ਹੜਤਾਲ ਵੀ ਚੱਲੀ, ਵੱਡੀਆਂ ਰੈਲੀ ਵੀ ਹੋਈਆਂ।
ਜੀ। ਹੂੰ
ਉਹਦੇ ਵਿੱਚ ਪੰਜਾਬ ਦੀਆਂ ਬਾਕੀ ਧਿਰਾਂ ਨੇ ਜਿਹੜੀਆਂ ਮੁਲਾਜ਼ਮ ਜਥੇਬੰਦੀਆਂ ਫੈਡਰੇਸ਼ਨਾਂ, ਉਹ ਵੀ ਸਾਡੇ ਸ਼ਾਮਲ ਹੋਈਆਂ।
ਜੀ।
ਕਿਸਾਨ, ਮਜ਼ਦੂਰ ਸਾਰੇ ਸਾਡੇ ਦੇ ਵਿੱਚ ਸ਼ਾਮਲ ਹੋਏ, ਕਿਉਂਕਿ ਸਾਰੇ ਹੀ ਮਹਿਸੂਸ ਕਰਦੇ ਨੇ ਕਿ ਇਹ ਇਕੱਲੇ ਅਧਿਆਪਕਾਂ ਦਾ ਮਸਲਾ ਨਹੀਂ ਹੈ, ਇਹ ਪੰਜਾਬ ਦੀ ਜਨਤਕ ਸਿੱਖਿਆ ਨੂੰ ਬਚਾਉਣ ਦੀ ਗੱਲ ਹੈ, ਗਰੀਬ ਬੱਚਿਆਂ ਦੇ ਸਕੂਲਾਂ ਨੂੰ ਬਚਾਉਣ ਦੀ ਗੱਲ ਹੈ।
ਹੂੰ
ਜੇਕਰ ਉਹਨਾਂ ਸਕੂਲਾਂ ਵਿੱਚ ਪੜ੍ਹਾ ਰਿਹਾ ਅਧਿਆਪਕ ਆਪਣੇ ਆਪ ਨੂੰ ਸੇਫ ਫੀਲ ਨਹੀਂ ਕਰਦਾ, ਜੇਕਰ ਉਹੀ ਨਿਗੂਣੀ ਤਨਖਾਹ ਤੇ ਆ, ਤਾਂ ਆਪਾਂ ਅੰਦਾਜ਼ਾ ਲਾ ਹੀ ਸਕਦੇ ਹਾਂ ਕਿ ਉਹ ਕਿੰਨਾ ਕੁ ਜਿਹੜਾ ਹੈਗਾ ਆਪਣਾ ਟਾਈਮ ਡਿਵੋਟ ਕਰ ਸਕੇਗਾ, ਕਿਉਂਕਿ ਮਾਨਸਿਕਤਾ ਉਹਦੀ ਕਿਤੇ ਨਾ ਕਿਤੇ ਰਹਿੰਦੀ ਆ।
ਹੂੰ
ਆਖਰਕਾਰ ਪੇਟ ਨਾਲ ਪਈਆਂ ਰੋਟੀਆਂ ਸਭੇ ਗੱਲਾਂ ਖੋਟੀਆਂ, ਕਹਿੰਦੇ ਭਾਸ਼ਣਾਂ ਨਾਲ ਢਿੱਡ ਨਹੀਂ ਭਰਦਾ ਹੈਗਾ, ਉਹ ਤਾਂ ਰਾਸ਼ਨ ਨਾਲ ਹੀ ਭਰਨਾ।
ਜੀ। ਜਿਹੜੇ ਛੱਡ ਕੇ ਗਏ ਨੇ ਉਹ ਤੁਹਾਨੂੰ ਜੀ
ਜਿਹੜੇ ਤੁਸੀਂ ਛੱਡ ਕੇ ਜਾਣ ਦੀ ਗੱਲ ਕਰਦੇ ਆ ਬਾਲੇ ਸਾਹਿਬ, ਦੇਖੋ ਬਿਲਕੁਲ ਠੀਕ ਹੈ, ਸਾਰਿਆਂ ਦੀ ਨਾ ਤਾਂ ਉੱਡੀ ਸੋਚ ਹੁੰਦੀ ਆ, ਨਾ ਸਮਰੱਥਾ ਹੁੰਦੀ ਆ, ਕਿਸੇ ਦੀ ਕੋਈ ਮਜਬੂਰੀ ਹੋ ਸਕਦੀ ਆ।
ਜੀ
ਲੜਨਾ ਸਾਰੇ ਚਾਹੁੰਦੇ ਨੇ, ਸਾਰੇ ਅਧਿਆਪਕ ਚਾਹੁੰਦੇ ਨੇ ਸਾਨੂੰ ਪੂਰੀਆਂ ਤਨਖਾਹਾਂ ਮਿਲਣ, ਪਰ ਕਿਸੇ ਦੀ ਮਜਬੂਰੀ ਆ ਜਿਹੜੀ, ਕਿਸੇ ਦੇ ਘਰੇਲੂ ਹਾਲਾਤ ਕਿਹੋ ਜਿਹੇ ਨੇ, ਕਿਸੇ ਦੇ ਕਿਹੋ ਜਿਹੇ ਨੇ,
ਹੂੰ ਇਹ ਸਰਕਾਰ ਦਾ ਹੱਥਕੰਡਾ ਮੰਨਦੇ ਹੋ ਤੁਸੀਂ ਇਹਨੂੰ ਮਤਲਬ?
ਉਹਦੇ ਨਾਲ ਨਾਲ ਉਹਨਾਂ ਨੇ ਜੁਆਇਨ ਕੀਤਾ। ਦੂਸਰੀ ਗੱਲ, ਸਰਕਾਰ ਵੱਲੋਂ ਬਹੁਤ ਵਧੀਕੀਆਂ ਕੀਤੀਆਂ ਜਾ ਰਹੀਆਂ ਨੇ।
ਜੀ।
ਹੁਣ ਕੀ ਕੀਤਾ ਜਾ ਰਿਹਾ ਹੈ?
ਹੂੰ
ਹੁਣ ਤੱਕ ਜਿੱਥੇ ਐਸ ਐਸ ਏ ਰਮਸਾ ਦਾ ਅਧਿਆਪਕ ਕੰਮ ਕਰਦਾ ਹੁੰਦਾ ਸੀ, ਉਹਦੀ ਪੋਸਟ ਖਾਲੀ ਸੀ, ਪਰ ਉਹਦੀ ਪੇ ਜਿਹੜੀ ਨਿਕਲਦੀ ਸੀ ਐਸ ਐਸ ਏ ਰਮਸਾ ਵਾਲੀ ਸਾਈਡ ਤੋਂ ਆਉਂਦੀ ਸੀ, ਸਕੂਲ ਚੋਂ ਨਹੀਂ ਸੀ ਨਿਕਲਦੀ ਤਨਖਾਹ।
ਹੂੰ ਹੂੰ
ਉਸ ਥਾਂ ਤੇ ਜੇ ਕੋਈ ਅਧਿਆਪਕ ਟ੍ਰਾਂਸਫਰ ਕਰਾਉਣ ਨੂੰ ਕਹਿੰਦਾ ਸੀਗਾ ਤਾਂ ਉੱਥੇ ਟ੍ਰਾਂਸਫਰ ਨਹੀਂ ਸੀ ਹੁੰਦੀ, ਉਹਦੀ ਪੋਸਟ ਨੂੰ ਪ੍ਰੋਟੈਕਟ ਮੰਨਿਆ ਜਾਂਦਾ ਸੀਗਾ।
ਹੂੰ ਹੂੰ ਜੀ।
ਪਰੰਤੂ ਹੁਣ ਕੀ ਹੋ ਰਿਹਾ ਹੈ, ਕਲਿੱਕ ਕਰਾਉਣ ਦੇ ਚੱਕਰ 'ਚ, ਪ੍ਰੈਸ਼ਰਾਈਜ਼ ਕਰਨ ਵਾਸਤੇ, ਮੋਰਾਲ ਡਾਊਨ ਕਰਨ ਵਾਸਤੇ ਉਹ ਸਾਰੀਆਂ ਪੋਸਟਾਂ ਨੇ ਉਹ ਖਾਲੀ ਘੋਸ਼ਿਤ ਕਰਤੀਆਂ ਨੇ, ਦੂਰ ਦੂਰ ਸੱਟਿਆ ਜਾ ਰਿਹਾ।
ਹੂੰ ਜੀ ਬਿਲਕੁਲ। ਇਹ ਤਾਂ ਮੇਰਾ
ਜਿਹੜਾ ਕਲਿੱਕ ਕਰ ਜਾਂਦਾ ਉਹਨੂੰ ਆਪਸ਼ਨ ਆ ਵੀ ਤੂੰ ਲੈ ਜਿਹੜਾ ਸਟੇਸ਼ਨ ਲੈਣਾ, ਤੇ ਜਿਹੜਾ ਨਹੀਂ ਕਲਿੱਕ ਕਰਦਾ ਉਹਨੂੰ ਦੂਰ ਦੂਰ ਹਰ ਰੋਜ਼ ਬਦਲੀਆਂ ਹੋ ਰਹੀਆਂ ਨੇ ਜੀ।
ਕਿਆ ਉਹਨਾਂ ਨੇ ਮਤਲਬ ਇਹ ਸਿੱਖਿਆ ਮੰਤਰੀ ਕਰ ਰਿਹਾ ਜਾਂ ਕ੍ਰਿਸ਼ਨ ਕੁਮਾਰ ਦੀ ਇਹ?
ਦੇਖੋ ਜੀ, ਕਰ ਤਾਂ ਸਿੱਖਿਆ ਵਿਭਾਗ ਰਿਹਾ, ਸਾਰੇ ਇੱਕੋ ਹੀ ਨੇ। ਜੇ ਕੋਈ ਆਪਾਂ ਕਹਿ ਦਈਏ ਵੀ ਸਕੱਤਰ ਕਰ ਰਹੇ ਨੇ ਤਾਂ ਸਿੱਖਿਆ ਮੰਤਰੀ ਨੂੰ ਦਖਲਅੰਦਾਜ਼ੀ ਕਰਨੀ ਚਾਹੀਦੀ ਆ।
ਹੂੰ
ਜੇ ਦੋਨਾਂ ਚੋਂ ਕੋਈ ਦਖਲਅੰਦਾਜ਼ੀ ਨਹੀਂ ਕਰਦਾ, it means ਰਲੇ ਹੋਏ ਨੇ।
ਤੁਹਾਨੂੰ ਇਹ ਸਵਾਲ ਵੀ ਮਾਨ ਸਾਹਿਬ ਕਰਨਾ ਹੈ ਕਿ ਦੋ ਦਸੰਬਰ ਨੂੰ ਕੀ ਕਰੋਗੇ ਤੁਸੀਂ, ਲੇਕਿਨ ਇੱਕ ਫੋਨ ਕਾਲ ਲੈ ਲਈਏ। ਹੈਲੋ, ਹੈਲੋ,
ਹਾਂਜੀ, ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, ਮੈਂ ਵਰਿੰਦਰ ਕੁਮਾਰ ਅਬੋਹਰ ਦੇ ਕੋਲੋਂ ਗਿੱਦੜਾਂ ਵਾਲੀ ਤੋਂ ਬੋਲ ਰਿਹਾ ਸਰ।
ਜੀ।
ਮੈਂ ਕਹਿੰਦਾ ਵੀ ਪੰਦਰਾਂ ਹਜ਼ਾਰ ਰੁਪਏ ਦੇ ਰਹੀ ਸਰਕਾਰ ਇਹਨਾਂ ਮੁਲਾਜ਼ਮਾਂ ਨੂੰ, ਟੀਚਰਾਂ ਨੂੰ ਜੀ। ਤੀਹ ਹਜ਼ਾਰ ਤੋਂ ਤੋਂ ਪੰਦਰਾਂ ਹਜ਼ਾਰ ਆ ਗਈ ਜੀ। ਇੱਕ ਮਹੀਨੇ ਤੋਂ ਜ਼ਿਆਦਾ ਧਰਨਾ ਹੋ ਗਿਆ ਜੀ। ਸਰਕਾਰ ਨੂੰ ਚਾਹੀਦਾ ਜਿਹੜੇ ਠੇਕੇਦਾਰੀ ਤੇ ਲੱਗੇ ਉਹਨਾਂ ਨੂੰ ਪੱਕੇ ਕਰਦੇ ਕਿ ਬੜੇ ਇੱਕ ਇੱਕ ਮਹੀਨਾ ਹੋ ਗਿਆ ਵਿਚਾਰੇ, ਦੀਵਾਲੀ ਵਿਚਾਰਿਆਂ ਨੇ ਘਰੇ ਨਹੀਂ ਮਨਾਈ ਜੀ।
ਨਹੀਂ ਜੀ, ਇੱਕ ਮਹੀਨਾ ਨਹੀਂ ਹੋਇਆ, ਇੱਕ ਮਹੀਨਾ ਨਹੀਂ, ਦੋ ਮਹੀਨੇ ਤੋਂ ਉੱਤੇ ਹੋ ਗਏ।
ਦੋ ਮਹੀਨੇ ਹੋਣ ਵਾਲੇ ਆ।
ਦੀਵਾਲੀ ਦੁਸਹਿਰਾ ਸਭ ਉੱਥੇ ਮਨਾਇਆ।
ਚਲੋ ਸਰ, ਮੈਂ ਕਹਿੰਦਾ ਜੀ, ਮੈਂ ਇੱਕ ਭੁੱਲ ਗਿਆ ਜੀ।
ਕਰ ਬਾਜੀ ਤੁਹਾਡੀ ਗੱਲ ਆ ਗਈ ਜੀ, ਕਰਵਾ ਚੌਥ ਵੀ ਉੱਥੇ ਮਨਾਇਆ। ਦੋ ਦਸੰਬਰ ਨੂੰ ਕੀ ਕਰਨ ਜਾ ਰਹੇ ਹੋ
ਸਰ? ਦੋ ਦਸੰਬਰ ਨੂੰ ਕਿਉਂਕਿ ਧਰਨਾ ਹੋ ਗਿਆ ਬਹੁਤ ਲੰਬਾ, ਲੰਬੇ ਸਮੇਂ ਤੋਂ ਅਸੀਂ ਸੰਘਰਸ਼ ਕਰਦੇ ਆ ਰਹੇ ਹਾਂ।
ਜੀ?
ਸਰਕਾਰ ਨੇ ਜਿਹੜੀ ਗੱਲਬਾਤ ਸਾਡੇ ਨਾਲ ਨਹੀਂ ਕੀਤੀ, ਬਾਰ-ਬਾਰ ਪੰਜ ਵਾਰ ਸੀਐਮ ਨੇ ਸਾਡੇ ਨਾਲ ਗੱਲਬਾਤ ਫਿਕਸ ਕਰਕੇ, ਡੇਟ ਫਿਕਸ ਕਰਕੇ ਸਾਡੇ ਨਾਲ ਮੀਟਿੰਗ ਨਹੀਂ ਕੀਤੀ।
ਹੂੰ ਹੂੰ ਹੂੰ
ਜਦੋਂ ਅਸੀਂ ਸਤਾਈ ਅਪ੍ਰੈਲ ਨੂੰ ਮੀਟਿੰਗ ਕੀਤੀ ਸੀ ਪਹਿਲਾਂ ਪਟਿਆਲੇ ਦੀ ਰੈਲੀ ਤੋਂ ਬਾਅਦ, ਤਾਂ ਉਹਨਾਂ ਨੇ ਕਿਹਾ ਸੀ ਤੁਹਾਡੀਆਂ ਸਾਰੀਆਂ ਮੰਗਾਂ ਜਾਇਜ਼ ਨੇ, ਸ਼ਾਹਪੁਰ ਦੀ ਜਿਹੜੀ ਚੋਣ ਹੋ ਲੈਣ ਦਿਓ, ਕਿਉਂਕਿ ਸਾਡਾ ਹੁਣ ਇਹ ਕੋਡ ਆਫ ਕੰਡਕਟ ਲੱਗ ਗਿਆ ਹੈ, ਤੁਹਾਡੀਆਂ ਸਾਰੀਆਂ ਮੰਗਾਂ ਨੇ, ਮੈਂ ਤਾਂ ਅਨਾਉਂਸ ਕਰ ਦੇਣੀਆਂ ਸੀਗੀਆਂ ਇਹ।
ਹੂੰ ਹੂੰ ਜੀ ਹੂੰ ਹੂੰ
ਸਾਨੂੰ ਇੱਕ ਆਸ ਬੱਝੀ ਸੀਗੀ ਕਿ ਸਾਡੀ ਸਰਕਾਰ ਆ, ਸਾਡੀ ਚੁਣੀ ਸਰਕਾਰ ਆ, ਡੈਮੋਕ੍ਰੈਟਿਕ ਕੰਟਰੀ ਹੈ, ਸਾਡਾ ਮਸਲਾ ਜਿਹੜਾ ਸੋਲਵ ਹੋਊਗਾ।
ਹੂੰ
ਪਰ ਉਸ ਤੋਂ ਬਾਅਦ ਲਗਾਤਾਰ ਹੀ ਮੀਟਿੰਗਾਂ ਤੋਂ ਭੱਜਣਾ, ਫਿਰ ਇੱਕੀ ਦੀ ਰੈਲੀ ਤੋਂ ਬਾਅਦ ਫਿਰ ਮੀਟਿੰਗ ਰੱਖੀ ਗਈ ਜਦੋਂ, ਤੇ ਹੁਣ ਫਿਰ ਮੀਟਿੰਗ ਨਹੀਂ ਹੋਈ।
ਤੇ ਹੁਣ ਜਿਸ ਤਰ੍ਹਾਂ ਉਹਨਾਂ ਨੇ ਤੁਹਾਨੂੰ ਕੋ ਨਹੀਂ ਵੀ ਕੋਰਟ ਦਾ ਹਵਾਲਾ ਜਿਹੜਾ ਦੇਖਿਓ।
ਦੇਖੋ ਸਰ, ਕੋਰਟ ਦਾ ਹਵਾਲਾ ਠੀਕ ਹੈ, ਕੋਰਟ ਨੇ ਕਿਹਾ ਕਿ ਜਿਹੜੇ ਰਾਹਗੀਰ ਨੇ ਜਾਂ ਲੋਕ, ਇਹਨਾਂ ਨੂੰ ਮੁਸ਼ਕਲ ਨਹੀਂ ਹੋਣੀ ਚਾਹੀਦੀ।
ਹੂੰ
ਅਧਿਆਪਕ ਵੀ ਨਹੀਂ ਚਾਹੁੰਦੇ ਕਿ ਅਸੀਂ ਆਮ ਲੋਕਾਂ ਨੂੰ ਪਰੇਸ਼ਾਨ ਕਰੀਏ।
ਫਿਰ ਜਾਮ ਕਾਹਦਾ ਰਹਿ ਜੂ ਉਹ?
ਸਰ ਸਾਡੇ ਕੋਲ ਮਜਬੂਰੀ ਹੈ, ਸਾਡੇ ਕੋਲ ਸਾਧਨ ਕੀ ਹੈ?
ਨਹੀਂ, ਜਾਮ ਕਰੋਗੇ?
ਜਾਮ ਦੇਖੋ, ਸਾਡਾ ਛੱਬੀ ਜਥੇਬੰਦੀਆਂ ਦਾ ਮੋਰਚਾ, ਛੱਬੀ ਜਥੇਬੰਦੀਆਂ ਤੋਂ ਇਲਾਵਾ ਜਿਹੜੀਆਂ ਹੋਰ ਜਥੇਬੰਦੀਆਂ ਵੀ ਸਾਡੇ ਵਿੱਚ ਆਉਣੀਆਂ ਨੇ, ਜਿਹੜਾ ਉਸ ਜੋ ਉਸ ਸਮੇਂ ਦਾ ਜਿਹੜਾ ਉਹਦਾ ਹੋਊਗਾ, ਕੋਰਟ ਦੇ ਫੈਸਲੇ ਨੂੰ ਵੀ ਧਿਆਨ 'ਚ ਰੱਖਿਆ ਜਾਊਗਾ, ਸਾਰੀ ਸਥਿਤੀ ਨੂੰ ਧਿਆਨ ਵਿੱਚ ਰੱਖਦੇ ਜੋ ਉਸ ਸਮੇਂ ਫੈਸਲਾ ਹੋਊਗਾ ਉਹ ਜਿਹੜਾ ਕੀਤਾ ਜਾਊਗਾ।
ਹੂੰ ਹੂੰ ਉਸ ਸਮੇਂ ਕੇ ਦਿਨ ਤਾਂ ਇੱਕ ਰਹਿ ਗਿਆ ਤੇ
ਸਰ ਉਹ ਦੇਖੋ ਜਿਹੜੀ ਉਹ ਕੋਰ ਕਮੇਟੀ ਹੈ ਉਹਦਾ ਡਿਸੀਜਨ ਹੈ।
ਜੀ। ਜੇਪੀ ਜੀ, ਤੁਸੀਂ ਸਾਰੀ ਉਮਰ ਸਿੱਖਿਆ ਵਿਭਾਗ ਚ ਰਹੇ ਹੋ, ਤੁਸੀਂ ਤਾਂ ਟੀਚਰ ਰਹੇ, ਪ੍ਰਿੰਸੀਪਲ ਰਹੇ, ਡੀਓ ਰਹੇ ਤੇ ਐਡੀਸ਼ਨਲ ਡਾਇਰੈਕਟਰ ਰਿਟਾਇਰ ਹੋਏ, ਕਿਵੇਂ ਦੇਖਦੇ ਹੋ ਸਾਰੀ ਐਜੂਕੇਸ਼ਨ?
ਵਾਲੀਆ ਸਾਹਿਬ, ਮੈਂ ਤਾਂ ਅਕਸਰ ਹੀ ਇਹ ਗੱਲ ਕਰਦਾ ਵੀ ਸਮਾਜ ਦੇ ਉਸਰਈਏ ਦੇ ਹੋਣ ਦੇ, ਜਿਹਨਾਂ ਆਪਾਂ ਅਧਿਆਪਕ ਸਮਾਜ ਦਾ ਉਸਰਈਆ ਹੈ, ਸਮਾਜ ਵੀ ਮੰਨ ਰਿਹਾ, ਸਰਕਾਰਾਂ ਵੀ ਮੰਨ ਰਹੀਆਂ ਨੇ, ਸਾਰੀ ਦੁਨੀਆ ਦੇ ਲੋਕ ਮੰਨ ਰਹੇ ਨੇ।
ਹੂੰ ਹੂੰ
ਅਧਿਆਪਕ ਦਾ ਜਿਹੜਾ ਦਰਜਾ ਹੈ ਉਹ ਇਹੋ ਜਿਹੇ ਵੀ ਦੁਨੀਆ ਦੇ ਦੇਸ਼ ਨੇ ਜਿੱਥੇ ਇੱਕ ਨੰਬਰ ਦਾ ਦਰਜਾ ਹੈਗਾ, ਹਾਈ ਕੋਰਟ ਦੇ ਜੱਜ, ਸੁਪਰੀਮ ਕੋਰਟ ਦੇ ਜੱਜ ਤੱਕ ਵੀ ਖੜੇ ਹੋ ਜਾਂਦੇ ਨੇ।
ਜੀ
ਇਹ ਇੱਕ ਦੋ ਐਸੇ ਮਜ਼ਬੂਤ ਸਤੰਭ ਨੇ ਜਿਨ੍ਹਾਂ ਨੇ ਸਮਾਜ ਦੀ ਉਸਾਰੀ ਕਰਨੀ ਹੈ।
ਹੂੰ ਹੂੰ
ਸਰਕਾਰ ਤੇ ਵਿਭਾਗ, ਮੈਂ ਸਮਝਦਾ ਵੀ ਇਸ ਵੇਲੇ ਉਹ ਆਪਣਾ ਰੋਲ ਅਦਾ ਨਹੀਂ ਕਰ ਰਹੇ ਉਸ ਇਮਾਨਦਾਰੀ ਨਾਲ ਜਿਹੜੀ ਉਹਨਾਂ ਦੀ ਬੜੀ ਪਰਮ ਪਹਿਲੀ ਇੱਕ ਨੰਬਰ ਪਹਿਲੀ ਜ਼ਿੰਮੇਵਾਰੀ ਸੀਗੀ।
ਜੀ ਹੂੰ ਹੂੰ
ਦੇਖੋ, ਗੱਲ ਇਹ ਹੈ, ਸਰਵ ਸਿੱਖਿਆ ਅਭਿਆਨ ਦੇ ਟੀਚਰ, ਆਰ ਐਮ ਐਸ ਦੇ ਟੀਚਰ, ਮੈਂ ਇਸ ਵਿਭਾਗ ਦੇ ਵਿੱਚ ਬੜਾ ਲੰਬਾ ਸਮਾਂ ਸਰਵਿਸ ਕੀਤੀ ਹੈ।
ਹੂੰ
ਤੁਸੀਂ ਕਿਸੇ ਹੋਰ ਸਟੇਟ ਦੇ ਵੱਲ ਜੇ ਨਿਗਾਹ ਮਾਰੋਗੇ ਜਾਂ ਉੱਥੋਂ ਦੇ ਅੰਕੜੇ ਲਓਗੇ, ਇੰਨੀਆਂ ਅਧਿਆਪਕਾਂ ਦੀਆਂ ਕੈਟਾਗਰੀਜ਼ ਨਹੀਂ ਹੁੰਦੀਆਂ।
ਹੂੰ ਹੂੰ ਹੂੰ
ਅਧਿਆਪਕ ਸਰਕਾਰੀ ਅਧਿਆਪਕ ਹੁੰਦੇ ਨੇ। ਜਦੋਂ ਮੈਂ ਵਿਭਾਗ 'ਚ ਸੀ, ਦੇਖੋ ਗੱਲ ਇਹ ਹੈ ਵੀ ਸਰਵ ਸਿੱਖਿਆ ਅਭਿਆਨ ਸਕੀਮ ਤਹਿਤ ਨਵੇਂ ਕਾਡਰ ਬਣਾਉਣ ਦੀ ਕੋਈ ਸਕੀਮ ਨਹੀਂ ਸੀਗੀ।
ਹੂੰ
ਕੇਵਲ ਉਸ ਵੇਲੇ ਪੈਂਹਠ ਪਰਸੈਂਟ ਪੈਂਤੀ ਦੇ ਹਿਸਾਬ ਨਾਲ ਗ੍ਰਾਂਟ ਆਉਂਦੀ ਸੀਗੀ, ਹੁਣ ਪਤਾ ਲੱਗਿਆ ਵੀ ਸੱਠ ਚਾਲੀ ਦੀ ਰੇਸ਼ੋ ਨਾਲ ਹੋ ਗਈ ਹੈ।
ਹੂੰ
ਸੈਂਟਰ ਕੇਂਦਰ ਸਰਕਾਰ ਨੇ ਛੇ ਤੋਂ ਚੌਦਾਂ ਔਰ ਹੁਣ ਉੱਨੀ ਸਾਲ ਤੱਕ।
ਨਹੀਂ, ਪਰ ਹੁਣ ਮਸਲੇ ਤੇ ਆਈਏ, ਆਹ ਜਿਹੜਾ ਮਸਲਾ ਇਹ ਨਹੀਂ ਹੈ। ਮਸਲਾ ਤਾਂ ਹੁਣ ਨਾ ਇਹ ਡਿਮਾਂਡ ਹੈ, ਮਸਲਾ ਤਾਂ ਇਹ ਹੈ ਕਿ ਰੈਗੂਲਰ ਹੋਣਾ ਚਾਹੁੰਦੇ ਨੇ ਜਿਹੜੇ ਹੈ, ਉਹੀ ਤਨਖਾਹ ਜਿਹੜੀ ਇਹ ਲੈ ਰਹੇ ਨੇ ਤੇ ਸਰਕਾਰ ਦੇਣਾ ਨਹੀਂ ਚਾਹੁੰਦੇ।
ਸਰ ਮੈਂ ਉਸੇ ਗੱਲ ਤੇ ਹੀ ਆ ਰਿਹਾ ਸੀਗਾ ਬਈ ਐਸੀ ਕੋਈ ਗੱਲ ਨਹੀਂ ਸੀਗੀ।
ਜੀ।
ਜੇ ਤੁਸੀਂ ਉੱਨੀ ਸਾਲ ਤੱਕ ਕੰਪਲਸਰੀ ਐਜੂਕੇਸ਼ਨ ਦੇਣੀ ਹੈ ਤੇ ਅਧਿਆਪਕ ਹੀ ਭਰਤੀ ਕਰਨੇ ਨੇ, ਉਹਨਾਂ ਨੂੰ ਤੁਸੀਂ ਕਿਸੇ ਠੇਕੇ ਪ੍ਰਣਾਲੀ ਤਹਿਤ ਭਰਤੀ ਕਰਨਾ ਇਹ ਗਲਤ ਸੀ।
ਹੂੰ ਹੂੰ ਹੂੰ
ਜਿੱਥੋਂ ਤੱਕ ਇਹਨਾਂ ਨੂੰ ਵਾਪਸ ਪੰਦਰਾਂ ਹਜ਼ਾਰ ਤੇ ਲੈ ਕੇ ਆਉਣ ਦੀ ਸਕੀਮ ਹੈ, ਇਹ ਤਾਂ ਵੈਸੇ ਹੀ ਸਮਾਜਿਕ ਅਨਿਆਂ ਹੈਗਾ।
ਹੂੰ ਹੂੰ
ਦੇਖੋ, ਉਹਨਾਂ ਦਾ ਆਪਣੇ ਪਰਿਵਾਰ ਦੇ ਪ੍ਰਤੀ ਜ਼ਿੰਮੇਵਾਰੀ, ਆਪਣੇ ਬੱਚਿਆਂ ਦੇ ਪ੍ਰਤੀ ਜ਼ਿੰਮੇਵਾਰੀ ਹੈ। ਹੋ ਸਕਿਆ ਹੋ ਸਕਦਾ ਵੀ ਕੋਈ ਲੜਕੀਆਂ ਦੇ ਵਿਆਹ ਸ਼ਾਦੀਆਂ ਵੀ ਹਾਲੇ ਹੋਣ ਵਾਲੇ ਰਹਿੰਦੇ ਹੋਣ ਤੇ ਰਿਸ਼ਤੇ ਵੀ ਟੁੱਟਣ,
ਜੀ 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 ਟੁੱਟਣ, ਅਗਲਾ ਕਹਿੰਦਾ ਵੀ ਹੁਣ ਤਨਖਾਹ ਤੁਹਾਨੂੰ ਕੀ ਪੰਦਰਾਂ ਪੰਦਰਾਂ।
ਤੇ ਇਹ ਤਾਂ ਇੱਕ ਵੈਸੇ ਹੀ ਸਮਾਜਿਕ ਨਾ ਬਰਾਬਰੀ ਵਾਲੀ ਗੱਲ ਹੈਗੀ ਹੈ।
ਜੀ ਜੀ, ਬਹੁਤ ਬਿਲਕੁਲ ਤੁਹਾਡੀ ਗੱਲ।
ਔਰ ਮੈਂ ਇੱਕ ਹੋਰ ਫਿਰ ਤੁਹਾਡੇ ਧਿਆਨ 'ਚ ਗੱਲ ਲਿਆਣੀ ਚਾਹੁੰਦਾ, ਅਸੀਂ ਉਸ ਵੇਲੇ ਜਿਹੜੀ ਸੈਂਟਰ ਵੱਲੋਂ ਗ੍ਰਾਂਟ ਆਉਂਦੀ ਸੀ ਉਹ ਖਜ਼ਾਨੇ ਦੇ ਵਿੱਚ ਜਮ੍ਹਾਂ ਹੋਣੀ ਚਾਹੀਦੀ ਹੈ, ਨਾ ਕਿ ਤੁਸੀਂ ਉਹ ਇੱਕ ਨਵਾਂ ਅਧਿਆਪਕ ਖੜਾ ਕਰਕੇ ਤੇ ਉਹਨੂੰ ਇੱਕ ਨਵਾਂ ਕੈਡਰ ਬਣਾ ਦਿਓ।
ਹੂੰ ਹੂੰ ਜਾਂ ਹਾਂ, ਇਹ ਵੀ ਸਰਕਾਰ ਤੁਹਾਡੀ ਗੱਲ ਕਰ।
ਇਹ ਰੈਗੂਲਰ ਕਰਨ ਦਾ ਕੋਈ ਮਸਲਾ ਨਹੀਂ ਹੈ ਜੀ, ਇਹਨਾਂ ਦੀ ਨੌ ਨੌ ਦਸ ਦਸ ਸਾਲ ਦੀ ਸਰਵਿਸ ਹੈਗੀ ਹੈ।
ਜੀ,
ਜੇ ਤੁਸੀਂ ਆਗਿਆ ਦਿਓ ਮੈਂ ਤੁਹਾਨੂੰ ਇੱਕ ਛੋਟੇ
ਮੈਂ ਮੈਂ ਜੇਪੀ ਜੀ ਆਪਾਂ ਗੱਲ ਕਰਦੇ ਹਾਂ, ਕਿਉਂਕਿ ਇਹ ਜਿਹੜੇ ਪ੍ਰੋਗਰਾਮ 'ਚ ਸਮੇਂ ਦੀ ਵੀ ਸੀਮਾ ਹੁੰਦੀ ਹੈ। ਹੁਣ ਅਸਲ ਵਕਤ ਜਿਹੜਾ ਇੱਕ ਬ੍ਰੇਕ ਦਾ ਹੋ ਗਿਆ, ਬ੍ਰੇਕ ਤੋਂ ਬਾਅਦ ਗੱਲ ਕਰਦੇ ਹਾਂ। ਡਾਕਟਰ ਭੀਮਿੰਦਰ ਕੋਲ ਵੀ ਜਾਣਾ।
ਠੀਕ ਹੈ, ਮੈਂ ਤੁਹਾਨੂੰ ਅੰਕੜੇ ਵੀ ਦੱਸਾਂਗਾ ਵੀ ਸਰਕਾਰ ਕਿੰਨਾ ਕੁ ਪੈਸਾ ਬਚਾਉਣ ਲਈ ਇਹਨਾਂ ਨੂੰ ਪੰਤਾਲੀ ਤੋਂ ਪੰਦਰਾਂ ਲੈ ਕੇ ਆ ਰਹੀ ਹੈ।
ਜੀ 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 ਜੀ, ਫਿਲਹਾਲ ਅਸੀਂ ਲੈਂਦੇ ਹਾਂ ਛੋਟਾ ਜਿਹਾ ਬ੍ਰੇਕ, ਉਸ ਤੋਂ ਬਾਅਦ ਜੋ ਜੇਪੀ ਹੋਰੀ ਕਹਿੰਦੇ ਉਹ ਅੰਕੜੇ ਵੀ ਆਪਾਂ ਸੁਣਾਂਗੇ ਤੇ ਡਾਕਟਰ ਭੀਮਿੰਦਰ ਦੀ ਟਿੱਪਣੀ ਵੀ ਲਵਾਂਗੇ। ਤੁਹਾਡਾ ਫਿਰ ਸਵਾਗਤ ਡਾਕਟਰ ਭੀਮਿੰਦਰ ਤੁਸੀਂ ਦੋਨਾਂ ਨੂੰ ਸੁਣਿਆ, ਮਾਨ ਸਾਹਿਬ ਨੇ ਜੋ ਆਪਣੀ ਸਥਿਤੀ ਦੱਸੀ ਔਰ ਜੇਪੀ ਹੋਰਾਂ ਦੀ ਦੀ ਟਿੱਪਣੀ ਵੀ ਤੁਸੀਂ ਲਈ।
ਜੀ। ਬਿਲਕੁਲ ਬਿਲਕੁਲ।
ਓਵਰਆਲ ਇਸ ਜੇ ਸੰਦਰਭ 'ਚ ਦੇਖੀਏ, ਇੱਕ ਗੱਲ ਤਾਂ ਸਪਸ਼ਟ ਹੈ ਕਿ ਇਹ ਜਾਮ ਇਸ ਕਰਕੇ ਕਰਨਾ ਚਾਹੁੰਦੇ ਨੇ ਕਿ ਸਰਕਾਰ ਇਹਨਾਂ ਦੀ ਗੱਲ ਨਹੀਂ ਸੁਣਦੀ, ਲੇਕਿਨ ਜੇ ਉਹੀ ਕੁਝ ਕਰਨਾ ਹੈ, ਸ਼ਹਿਰ ਤੋਂ ਬਾਹਰ ਇਕੱਠੇ ਹੋਣਾ, ਤਾਂ ਵੈਸੇ ਵੀ ਇਕੱਠੇ ਹੋਏ ਬੈਠੇ ਨੇ, ਉਹਦੇ ਨਾਲ ਸਰਕਾਰ ਨੂੰ ਕੋਈ ਫਰਕ ਨਹੀਂ ਪੈਣਾ।
ਹੂੰ ਬਿਲਕੁਲ ਬਿਲਕੁਲ।
ਤੇ ਇੱਕ ਮੇਰਾ ਪਹਿਲਾ ਸਵਾਲ ਕਿ ਤੁਹਾਨੂੰ ਕੀ ਲੱਗਦਾ ਹੈ, ਦੋ ਦਸੰਬਰ ਵਾਲਾ ਇਹਨਾਂ ਦਾ ਸਰਕਾਰ ਸ਼ੁਰੂ ਕਰਨ ਤੋਂ ਪਹਿਲੇ ਪ੍ਰੋਗਰਾਮ ਤਾਂ ਫੇਲ ਹੀ ਕਰਤਾ ਸਰਕਾਰ ਨੇ?
ਵਾਲੀਆ ਸਾਹਿਬ, ਮੈਂ ਇਹ ਕਹਿਣਾ ਚਾਹੁੰਦਾ ਕਿ ਸਰਕਾਰ ਚਾਹੇ ਫੇਲ ਕਰੇ, ਪਾਸ ਕਰੇ, ਪਰ ਇਹਦਾ ਇੰਪੈਕਟ ਕੀ ਪਊਗਾ ਇਸ ਪੂਰੇ ਦੋ ਮਹੀਨੇ ਦੇ ਧਰਨੇ ਦਾ, ਮੈਂ ਉਹ ਤੇ ਗੱਲ ਕਰਨੀ ਚਾਹੁੰਦਾ।
ਜੀ ਹੂੰ ਹੂੰ
ਔਰ ਮੈਂ ਸਰਕਾਰ ਨੂੰ ਸੁਚੇਤ ਵੀ ਕਰਨਾ ਚਾਹੁੰਦਾ, ਲੋਕ ਸਭਾ ਚੋਣਾਂ ਅਗਲੇ ਸਾਲ ਮਾਰਚ ਅਪ੍ਰੈਲ 'ਚ ਹੋਣ ਵਾਲੀਆਂ ਨੇ।
ਅੱਜ ਤੱਕ ਪਿਛਲੇ ਸੱਤਰ ਸਾਲਾਂ ਦਾ ਇਤਿਹਾਸ ਹੈ ਕਿ ਜਿਹੜੀ ਪਾਰਟੀ ਦੀ ਸਰਕਾਰ ਨੇ ਅਧਿਆਪਕਾਂ ਨੂੰ ਤੰਗ ਕੀਤਾ, ਉਸ ਸਰਕਾਰ ਦਾ ਕਦੇ ਜਿਹੜੇ ਸਿੱਖਿਆ ਮੰਤਰੀ ਮੁੜ ਕੇ ਉਹਦੇ ਪੈਰ ਨਹੀਂ ਲੱਗ ਸਕੇ।
ਹੂੰ
ਚੋਣਾਂ ਹੋਣ ਵਾਲੀਆਂ ਨੇ। ਪਟਿਆਲਾ ਰਾਜਾ ਸਾਹਿਬ ਦਾ ਆਪਣੀ ਹਲਕਾ ਹੈ, ਰਾਣੀ ਇੱਥੋਂ ਖੜਨੀ ਹੈ ਔਰ ਮੈਂ ਦਾਅਵੇ ਨਾਲ ਕਹਿਣਾ ਕਿ ਸਾਰਾ ਸਮਾਜ ਅਧਿਆਪਕਾਂ ਦੇ ਨਾਲ ਹੈ, ਚਾਹੇ ਉਹ ਬੋਲੇ ਨਾ ਬੋਲੇ। ਉਹਨਾਂ ਨੂੰ ਜਿੱਤਣਾ ਮੁਸ਼ਕਲ ਹੋ ਜਾਊਗਾ। ਜੇ ਇਹ ਇਹ ਮੌਕਾ ਹੈ, ਇੱਕ ਬਹੁਤ ਖੂਬਸੂਰਤ ਮੌਕਾ ਹੈ ਕਿ ਅਧਿਆਪਕਾਂ ਦੀਆਂ ਮੰਗਾਂ ਮੰਨੀਆਂ ਜਾਣ।
ਹੂੰ
ਉਹਨਾਂ ਨੂੰ ਜਿਸ ਤਰ੍ਹਾਂ ਦੀ ਖੱਜਲ ਖੁਆਰੀ ਪਿਛਲੇ ਦੋ ਮਹੀਨਿਆਂ ਦੇ ਵਿੱਚ ਬੱਚਿਆਂ ਦੇ ਨਾਲ, ਛੋਟੇ-ਛੋਟੇ ਬੱਚਿਆਂ ਦੇ ਨਾਲ ਹੋਈ ਹੈ ਉੱਥੇ, ਉਹ ਸਾਰਾ ਸਮਾਜ ਇਸ ਵੇਲੇ ਦੇਖ ਰਿਹਾ ਔਰ ਸਾਰਾ ਸਮਾਜ ਉਹਨਾਂ ਦੇ ਨਾਲ ਖੜਾ ਹੈ ਔਰ ਇਹਦਾ ਉਹਨਾਂ ਨੂੰ ਰਿਜ਼ਲਟ ਜਿਹੜਾ ਹੈਗਾ ਆਉਣ ਵਾਲੀਆਂ ਲੋਕ ਸਭਾ ਦੇ ਵਿੱਚ ਭੁਗਤਣਾ ਪਏਗਾ।
ਹੂੰ
ਮੈਂ ਇਹ ਕਹਿਣਾ ਚਾਹੁੰਦਾ, ਇਹ ਸਮਝਣ ਵਾਲੀ ਗੱਲ ਹੈ।
ਇਹ ਇਹ ਤਾਂ ਹੈਗੀ, ਇਹ ਤਾਂ ਦੂਰ ਰਸੀ ਨਤੀਜੇ ਨੇ। ਗੱਲ ਤਾਂ ਮੈਂ ਕਹਿੰਦਾ ਇਮੀਡੀਏਟ, ਮੈਂ ਤਾਂ ਦੋ ਦਿਨਾਂ ਦੀ ਗੱਲ ਦੀ ਕਰਦਾ, ਇੱਕ ਦਿਨ ਰਹਿ ਗਿਆ।
ਨਹੀਂ, ਬਹੁਤ ਆ ਦੋ ਮਹੀਨਿਆਂ ਦੀ ਗੱਲ ਹੈ ਯਾਰ, ਤਿੰਨ ਮਹੀਨਿਆਂ ਦੀ ਗੱਲ ਹੈ ਸਰ। ਹਾਂਜੀ,
ਦੋ ਦਸੰਬਰ ਨੂੰ ਤੁਹਾਨੂੰ ਕੀ ਲੱਗਦਾ ਕੀ ਕਰਨਗੇ?
ਦੋ ਦਸੰਬਰ ਨੂੰ ਬਹੁਤ ਵੱਡਾ ਧਰਨਾ ਹੋਏਗਾ, ਜਾਮ ਲੱਗੇਗਾ ਬਕਾਇਦਾ ਔਰ ਸਰਕਾਰ ਦੀ ਜੇ ਜੂਨ ਹੀ ਜਿਹੜੀ ਸਰਕ ਰਹੀ ਉਹ ਸਰਕੇਗੀ।
ਹੂੰ
ਮੈਨੂੰ ਲੱਗਦਾ ਕਿ ਇਹ ਸਾਰਾ ਸਾਰੀਆਂ ਜਿਹੜੀਆਂ ਵੱਖ-ਵੱਖ ਜਥੇਬੰਦੀਆਂ ਨੇ ਉਹ ਅਧਿਆਪਕਾਂ ਦੇ ਨਾਲ ਖੜਨਗੀਆਂ।
ਜਦੋਂ ਤੁਸੀਂ ਇੱਕ ਚਲੋ ਪ੍ਰੋਫੈਸਰ ਵੀ ਹੋ ਤੇ ਨਾਲ ਤੁਸੀਂ ਪੰਜਾਬ ਦੇ ਬੁਲਾਰੇ ਹੋ ਆਮ ਆਦਮੀ ਪਾਰਟੀ ਦੇ, ਤੁਹਾਨੂੰ ਨਹੀਂ ਲੱਗਦਾ ਕਿ ਅਧਿਆਪਕਾਂ ਦੀ ਇਹ ਜਿਹੜੀ ਸਾਂਝਾ ਮੋਰਚਾ ਹੈ ਇਹਨੇ ਪੋਲੀਟੀਕਲ ਪਾਰਟੀਆਂ ਤੋਂ ਦੂਰੀ ਰੱਖ ਕੇ ਗਲਤੀ ਕੀਤੀ ਹੈ?
ਜੀ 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 ਮੈਂ ਇਹ ਕਹਿਣਾ ਚਾਹਾਂਗਾ ਕਿ ਦੇਖੋ, ਸਾਰੀਆਂ ਪਾਰਟੀਆਂ ਜਾਂਦੀਆਂ ਰਹੀਆਂ ਨੇ, ਐਸੀ ਗੱਲ ਨਹੀਂ ਹੈ ਕਿ ਪਾਰਟੀਆਂ ਨਹੀਂ ਗਈਆਂ।
ਜੀ। ਹੂੰ
ਆਮ ਆਦਮੀ ਪਾਰਟੀ ਵੀ ਗਈ ਹੈ, ਅਕਾਲੀ ਦਲ ਵੀ ਗਈ ਹੈ ਤੇ ਹੋਰ ਬਾਕੀ ਛੋਟੀਆਂ-ਮੋਟੀਆਂ ਜਿਹੜੀਆਂ ਪਾਰਟੀਆਂ ਨੇ ਉਹ ਵੀ ਜਾਂਦੀਆਂ ਰਹੀਆਂ ਨੇ, ਬਾਕੀ ਜਥੇਬੰਦੀਆਂ ਵੀ ਜਾਂਦੀਆਂ ਰਹੀਆਂ ਨੇ।
ਹੂੰ
ਪਰ ਮੈਂ ਇਹ ਕਹਿਣਾ ਚਾਹੁੰਦਾ ਕਿ ਜੇ ਇਹ ਵੱਖਰੇ ਇਕੱਠੇ ਹੋ ਕੇ ਲੜਦੇ ਤਾਂ ਇਹਦਾ ਨਤੀਜਾ ਅੱਜ ਤੱਕ ਦੋ ਮਹੀਨੇ ਹੋਣਾ ਨਹੀਂ ਸੀਗਾ, ਇਹਦਾ ਰਿਜ਼ਲਟ ਪਹਿਲਾਂ ਹੀ ਨਿਕਲ ਜਾਣਾ ਸੀਗਾ।
ਹੂੰ ਹੂੰ ਆਪਾਂ ਮਾਨ ਸਾਹਿਬ ਨੂੰ ਪਤਾ, ਮਾਨ ਸਾਹਿਬ ਇਹ ਕਿਉਂ ਐਡੀ ਦੂਰੀ ਬਣਾਈ? ਇਹ ਜਦੋਂ ਡੈਮੋਕ੍ਰੇਸੀ 'ਚ ਬੈਠੇ ਹੋ।
ਠੀਕ ਹੈ ਜੀ।
ਹਾਂ, ਸੁਖਪਾਲ ਖਹਿਰਾ ਤੁਹਾਡੇ ਕੋਲ, ਮਾਨ ਸਾਹਿਬ ਤੁਹਾਡੇ ਕੋਲ ਆਏ, ਹਰਪਾਲ ਚੀਮਾ ਤੁਹਾਡੇ ਕੋਲ ਆਏ, ਗੱਲ ਕਿਉਂ ਨਹੀਂ ਕਰਨ ਦਿੱਤੀ ਤੁਸੀਂ ਉਹਨਾਂ ਨੂੰ?
ਬਾਲੇ ਸਾਹਿਬ, ਸਾਡੇ ਕੋਲੇ ਸਾਰੇ ਪੋਲੀਟੀਕਲ ਲੀਡਰ ਆਏ ਨੇ, ਅਸੀਂ ਉਹਨੂੰ ਜੀ ਆਇਆਂ ਨੂੰ ਕਿਹਾ, ਪਰ ਅਸੀਂ ਸਿਰਫ ਇੱਕ ਗੱਲ ਇਸ ਕਰਕੇ ਕਿ ਕੱਲ੍ਹ ਨੂੰ ਸਰਕਾਰ ਇਹ ਨਾ ਕਹੇ ਕਿ ਅਧਿਆਪਕ ਰਾਜਨੀਤੀ ਕਰਦੇ ਨੇ।
ਜੀ। ਹੂੰ ਸਰਕਾਰ ਤੁਹਾਡੀ ਸੁਣਦੀ ਨਹੀਂ, ਤੁਸੀਂ ਸਰਕਾਰ ਦੇ।
ਇਹ ਅਧਿਆਪਕ ਅਧਿਆਪਕ ਰਾਜਨੀਤੀ ਕਰਦੇ ਨੇ। ਇਹ ਇਸ ਕਰਕੇ ਸਾਨੂੰ ਅਸੀਂ ਹਰੇਕ ਪਾਰਟੀ ਦਾ ਰਿਗਾਰਡ ਕੀਤਾ ਤੇ ਨਾਲ ਪਾਰਟੀ ਨੂੰ ਅਸੀਂ ਕਿਹਾ ਕਿ ਉਹ ਤੁਸੀਂ ਜਿਹੜਾ ਹੈਗਾ ਸਾਡੇ ਹੱਕ ਦੇ ਵਿੱਚ ਜਿਹੜਾ ਬਿਆਨ ਲਾਉਣਾ, ਜੋ ਆਪਣੀ ਤੁਸੀਂ ਆਪਣੀ ਗੱਲਬਾਤ ਕਰਨੀ ਆ, ਉਹ ਤੁਸੀਂ ਮੀਡੀਆ ਨੂੰ ਕਹਿ ਸਕਦੇ ਆ।
ਜੀ ਜੀ ਇੱਕ ਫੋਨ ਕਾਲ ਲੈ ਕੇ ਜੇਪੀ ਤੁਹਾਡੇ ਕੋਲ ਆਉਣਾ ਹੈ। ਹੈਲੋ
ਸਤਿ ਸ਼੍ਰੀ ਅਕਾਲ ਸਰ।
ਹੈਲੋ,
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਆਵਾਜ਼ ਨਹੀਂ ਆ ਰਹੀ, ਜਰਾ ਉੱਚੀ ਮੈਂ ਕਹੂੰਗਾ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸਤਿ ਸ਼੍ਰੀ ਅਕਾਲ ਜੀ।
ਹਾਂਜੀ ਸਰ, ਮੈਂ ਮਨਪ੍ਰੀਤ ਬੋਲਦਾ ਜ਼ਿਲ੍ਹਾ ਮੁਕਤਸਰ ਤੋਂ ਜੀ।
ਜੀ ਮਨਪ੍ਰੀਤ ਜੀ।
ਤੇ ਮੈਂ ਕਹਿਣਾ ਚਾਹੁੰਦਾ, ਜਿਹੜੇ ਆਪਣੇ ਅਧਿਆਪਕ ਸਾਥੀ ਬੈਠੇ ਆ ਜੀ ਜਿਹੜੇ ਹੁਣ, ਮੈਂ ਵੀ ਮੈਂ ਈਟੀਟੀ ਕਰ ਰਿਹਾ ਜੀ ਇਸ ਸਮੇਂ ਹੁਣ ਅਸੀਂ ਪੰਜਾਬ ਦੇ ਵਿੱਚ ਐਸ ਆਰ ਟੀ ਦੇ ਅੰਡਰ।
ਹੂੰ ਜੀ।
ਸਰਕਾਰ ਜੀ ਇਹਨਾਂ ਨਾਲ ਧੱਕਾ ਕਰ ਰਹੀ ਹੈ ਜੀ। ਇਹਨਾਂ ਨੂੰ ਹੁਣ ਧਰਨੇ ਤੇ ਬੈਠੇ ਨੇ ਸਾਰੇ, ਸਾਨੂੰ ਸਕੂਲਾਂ 'ਚ ਟੀਪੀ ਅੱਗੇ ਸੱਠ ਦਿਨ ਦੀ ਲੱਗਦੀ ਹੈ, ਸਾਨੂੰ ਹੁਣ ਪੰਜ ਮਹੀਨੇ ਲਾਤੀ ਜੀ ਵੀ ਇਹਦੀ ਅਸੀਂ ਕਮੀ ਪੂਰੀ ਕਰਾਂਗੇ।
ਹੂੰ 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 ਹੂੰ
ਸਾਨੂੰ ਸਾਡੇ ਨਾਲ ਹੋਈ ਧਰਨੇ ਤੇ ਬੈਠੇ ਸਾਰੇ ਡਾਕਟਰ ਧਰਨੇ ਤੇ ਬੈਠੇ ਜੀ, ਸਾਡੀ ਵੀ ਸੁਣਵਾਈ ਨਹੀਂ ਹੋਈ। ਅਸੀਂ ਇਹਨਾਂ ਦੇ ਨਾਲ ਆ ਜੀ। ਇਹ ਅਧਿਆਪਕਾਂ ਨੂੰ ਡਰਨ ਦੀ ਲੋੜ ਨਹੀਂ ਜੀ, ਕਿਉਂਕਿ ਇਹਨਾਂ ਦੀ ਥਾਂ ਤੇ ਸਾਨੂੰ ਕੰਮ ਲੈ ਰਹੇ ਆ ਜੀ।
ਬਿਲਕੁਲ।
ਜੀ, ਇਹ ਇਹ ਮੇਰਾ ਖਿਆਲ ਹੈ ਇਹਦਾ ਤਾਂ ਇੱਕ ਹਮਦਰਦੀ, ਸਹਿਯੋਗ ਦੇਣ ਦੀ
ਹਾਂ, ਦੇਖੋ ਜੀ,
ਧੰਨ
ਗੱਲ
ਸਾਰਾ ਸਮਾਜ ਇਹਨਾਂ ਦੇ
ਧੰਨਵਾਦੀ ਹੈ
ਕਰਨੀ ਜ਼ਰੂਰੀ
ਨਾਲ ਖੜਾ ਹੈ,
ਜੀ ਇਹਨਾਂ ਦੇ।
ਜੀ।
ਅਧਿਆਪਕਾਂ ਦੇ ਨਾਲ ਖੜਾ ਸਾਰਾ ਸਮਾਜ।
ਜੀ ਜੇਪੀ ਜੀ, ਕੀ ਤੁਸੀਂ ਕੁਝ ਬ੍ਰੇਕ ਤੇ ਜਾਣ ਤੋਂ ਪਹਿਲਾਂ ਕੋਈ ਕੋਈ ਤੱਥ ਦੱਸਣਾ ਚਾਹੁੰਦੇ ਸੀ, ਕੋਈ ਡਾਟਾ ਦੇਣਾ ਚਾਹੁੰਦੇ ਸੀ?
ਵਾਲੀਆ ਸਾਹਿਬ, ਦਰਅਸਲ ਮੈਂ ਕਿਉਂਕਿ ਵਿਭਾਗ ਦੇ ਨਾਲ ਪੁਰਾਣਾ ਸੰਬੰਧਿਤ ਰਿਹਾ, ਮੈਨੂੰ ਇੱਕ ਗੱਲ ਦੀ ਹੈਰਾਨਗੀ ਹੋ ਰਹੀ ਹੈ ਜਿਹੜੀ ਮੈਂ ਸਮਝਣ ਤੋਂ ਹਲੇ ਕੋਸ਼ਿਸ਼ ਕਰ ਰਿਹਾ ਬਈ ਜੇ ਅੰਕੜੇ ਦੇਖੇ ਜਾਣ, ਸੱਠ ਪਰਸੈਂਟ ਦੀ ਗ੍ਰਾਂਟ ਦੇਣੀ ਹੈ ਕੇਂਦਰ ਸਰਕਾਰ ਨੇ ਸਰਵ ਸਿੱਖਿਆ ਅਭਿਆਨ ਸਕੀਮ ਤਹਿਤ, ਚਾਲੀ ਪਰਸੈਂਟ ਸੂਬੇ ਦੀ ਸਰਕਾਰ ਨੇ ਪਾਉਣੀ ਹੈ।
ਹੂੰ ਜੀ। ਹੂੰ ਹੂੰ ਹੂੰ
ਕੁੱਲ ਅਧਿਆਪਕ ਨੇ ਅਠਾਸੀ ਸੌ ਛਿਆਸੀ।
ਜੀ।
ਇਹਨਾਂ ਦੀ ਜੇ ਆਪਾਂ ਐਵਰੇਜ ਤਨਖਾਹ ਪੰਤਾਲੀ ਹਜ਼ਾਰ ਮੰਨ ਲਈਏ ਤਾਂ ਇਹਨਾਂ ਦਾ ਤਕਰੀਬਨ ਸੋਲਾਂ ਕਰੋੜ ਰੁਪਈਆ ਸਰਕਾਰ ਨੇ ਪਾਉਣਾ ਹੈ।
ਹੂੰ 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 ਹੂੰ
ਲੇਕਿਨ ਜੇ ਇਹਨਾਂ ਨੂੰ ਆਪਾਂ ਪੰਦਰਾਂ ਹਜ਼ਾਰ ਤੇ ਪੁਆਇੰਟ ਕਰਦੇ ਹਾਂ ਤਾਂ ਉਹ ਟੋਟਲ ਤੇਰਾਂ ਕਰੋੜ ਬੱਤੀ ਲੱਖ ਬਣਦਾ।
ਹੂੰ ਹੂੰ
ਵੀ ਸਰਕਾਰ ਕਿਸ ਗੱਲ ਕਰਕੇ ਇਹਨਾਂ ਨੂੰ
ਸਿਰਫ ਦੋ ਕਰੋੜ ਰੁਪਏ ਪਿੱਛੇ।
ਦੋ ਦੋ ਢਾਈ ਕਰੋੜ ਰੁਪਏ।
ਕਿਸ ਗੱਲ ਕਰਕੇ ਇਹਨਾਂ ਨੂੰ?
ਹੂੰ ਹੂੰ ਹੂੰ
ਦੂਸਰੀ ਗੱਲ ਇੱਕ ਤਕਨੀਕੀ ਗੱਲ ਹੈਗੀ ਹੈ ਕਿ ਇਹ ਡਾਕਟਰਸ ਦੀ ਹੁਣ ਐਡਵਰਟਾਈਜ਼ਮੈਂਟ ਦਿੱਤੀ ਹੈ, ਉਹਨਾਂ ਨੂੰ ਵੀ ਬੇਸਿਕ ਸੈਲਰੀ ਦੇ ਉੱਤੇ ਅਪੁਆਇੰਟ ਕਰਨਗੇ।
ਨਹੀਂ, ਸ਼ਾਇਦ ਡਾਕਟਰ ਨਾਲ ਇਹਨਾਂ ਦਾ ਬਿਲਕੁਲ ਵੱਖਰਾ ਰੱਖ ਕੇ ਦੇਖ ਰਹੇ
ਦੇਖੋ, ਸੀ ਐਸ ਆਰ ਦੇ ਜਿਹੜੇ ਨਿਯਮ ਨੇ ਉਹ ਇੱਕੋ ਹੀ ਹੁੰਦੇ ਨੇ।
ਇੱਕ ਹੋਣੇ ਚਾਹੀਦੇ ਨੇ ਜਾਂ ਘੱਟੋ ਘੱਟ।
ਜੇ ਇਹਨਾਂ ਦੀ ਜਿਹੜੀ ਹੈ ਕਟੌਤੀ ਕਰ ਰਹੇ ਨੇ ਤਨਖਾਹ, ਇਹਨਾਂ ਨੂੰ ਬਹਾਨਾ ਇੱਕੋ ਹੀ ਹੈ ਨਾ ਵੀ ਕਿਉਂਕਿ ਤੁਹਾਨੂੰ ਰੈਗੂਲਰ ਅਪੁਆਇੰਟ ਕਰ ਰਹੇ ਆ। ਹੋ ਸਕਦਾ ਇਹਨਾਂ ਵਾਸਤੇ ਨਵੀਆਂ ਪੋਸਟਾਂ ਕ੍ਰੀਏਟ ਕੀਤੀਆਂ।
ਜੇਪੀ ਜੀ, ਇਹ ਜਿਹੜਾ ਕੋਰਟ 'ਚ ਕਿਉਂ ਨਹੀਂ ਜਾਂਦੇ? ਕੋਰਟ 'ਚ ਫੈਸਲਾ, ਕੋਰਟ ਵੀ ਤਾਂ ਦੇਖਦੀ ਆ ਨਿਆਂ ਹੋ ਰਿਹਾ ਇਹਨਾਂ ਨਾਲ।
ਦੇਖੋ ਸਰ, ਇਹਨਾਂ ਦੇ ਇਸ ਬਾਰੇ ਤਾਂ ਮੈਂ ਟਿੱਪਣੀ ਨਹੀਂ ਦੇ ਸਕਦਾ, ਪਰ ਇੱਕ ਜ਼ਰੂਰ ਹੈਗਾ ਵੀ ਇਹ ਸੰਘਰਸ਼ ਸਾਂਝੇ ਅਧਿਆਪਕ ਮੋਰਚੇ ਦਾ ਹੈਗਾ, ਉਹਦੇ ਵਿੱਚ ਕਾਫੀ ਤਰ੍ਹਾਂ ਦੀਆਂ ਜਥੇਬੰਦੀਆਂ ਇਕੱਠੀਆਂ ਨੇ ਤੇ ਉਹ ਕਿਸੇ ਇਸ ਪੁਆਇੰਟ ਦੇ ਉੱਤੇ ਸ਼ਾਇਦ ਹਾਲੇ ਦੂਰੀ ਰੱਖ ਰਹੇ ਨੇ ਕੋਰਟ ਤੋਂ।
ਹੂੰ ਜੀ। ਕਿਉਂ ਜੀ, ਕੀ ਗੱਲ, ਕੀ ਕਾਰਨ ਹੈ ਕੋਰਟ 'ਚ ਨਾ ਜਾਣ ਦਾ?
ਸਰ, ਕੋਰਟ ਨਾ ਜਾਣ ਦਾ ਕਾਰਨ ਇਹ ਹੈ ਕਿਉਂਕਿ ਅਧਿਆਪਕਾਂ ਦੀਆਂ ਬਹੁਤ ਸਾਰੀਆਂ ਜਿਹੜੀਆਂ ਕੈਟਾਗਰੀਜ਼ ਬਣ ਚੁੱਕੀਆਂ ਨੇ, ਹਰ ਕੈਟਾਗਰੀ ਦਾ ਆਪੋ ਆਪਣਾ ਮਸਲਾ।
ਹੂੰ
ਜਿੱਦਾਂ ਹੁਣ ਅਸੀਂ ਐਸਐਸਏ ਰਮਸਾ ਅਧਿਆਪਕ ਦੀ ਗੱਲ ਕਰ ਰਹੇ ਹਾਂ, ਜਿਹਨੂੰ ਕਿਹਾ ਵੀ ਤੁਹਾਨੂੰ ਰੈਗੂਲਰ ਕਰਦੇ ਹਾਂ, ਪੰਦਰਾਂ ਤਿੰਨ ਸੌ ਤੁਸੀਂ ਲੈ ਲਓ, ਬਵੰਜਾ ਹਜ਼ਾਰ ਜਾਂ ਅਦਰ ਸਕੂਲ ਵਾਲੇ ਸੀਗੇ, ਉਹਨਾਂ ਨੂੰ ਇਸ ਤਰ੍ਹਾਂ ਕਿਹਾ।
ਹੂੰ ਹੂੰ
ਇਕਵੰਜਾ ਅਠੱਤਰ ਵਾਲੇ ਅਧਿਆਪਕ ਨੇ, ਉਹ ਆਪਣੀ ਟਰਮ ਵੀ ਪੂਰੀ ਕਰ ਚੁੱਕੇ ਨੇ, ਰਿਟਨ ਕੰਟਰੈਕਟ ਪੂਰਾ ਕਰ ਚੁੱਕੇ ਨੇ, ਫਿਰ ਉਸ ਤੋਂ ਬਾਅਦ ਸਮਾਂ ਲੰਘ ਗਿਆ, ਉਦੋਂ ਫੇਰ ਰੈਗੂਲਰ ਕੀਤਾ ਜਾ ਰਿਹਾ।
ਹੂੰ ਜੀ।
ਈਜੀਐਸ ਵਾਲੇ ਨੇ, ਐਸਟੀਆਰ ਵਲੰਟੀਅਰ ਨੇ, ਬਹੁਤ ਸਾਰੇ ਇਸ ਤਰ੍ਹਾਂ ਦੇ ਵਲੰਟੀਅਰ ਨੇ ਜਿਨ੍ਹਾਂ ਸਾਰਿਆਂ ਨੂੰ ਮਿਲਾ ਕੇ ਇਹ ਮੋਰਚਾ ਬਣਿਆ ਹੈ ਜੀ, ਕਿਉਂਕਿ ਇਹਦੇ ਵਿੱਚ ਇੱਕ ਤਰ੍ਹਾਂ ਦੇ ਅਧਿਆਪਕ ਨਹੀਂ। ਵਾਲੀਆ ਸਾਹਿਬ, ਮੈਂ ਇੱਕ ਗੱਲ ਕਰਨੀ ਚਾਹੂੰਗਾ। ਪੰਜਾਬ ਕਿਹਾ ਜਾਂਦਾ ਕਿ ਜਿਹੜਾ ਪੰਜਾਬ ਹੈ ਉਹ ਇੱਕ ਅਮੀਰ ਸਟੇਟ ਹੈ, ਜਿੱਥੇ ਖਰਚਾ ਕਰਨਾ ਸੀ ਕਹਿੰਦਾ ਅਮੀਰ ਸਟੇਟ ਹੈ ਜੀ ਪੰਜਾਬ।
ਅਮੀਰ ਸਟੇਟ ਹੁੰਦਾ ਸੀ
ਆ ਚਲੋ ਖੈਰ, ਮੈਂ ਹਾਲੇ ਵੀ ਕਹਿੰਦਾ ਵੀ ਮੈਂ ਹਾਲੇ ਵੀ ਮੰਨਦਾ।
ਜੀ। ਚਲੋ। ਹੂੰ
ਦੂਸਰੇ ਪਾਸੇ ਜਿਹੜੇ ਇਹੀ ਅਧਿਆਪਕ ਜਦੋਂ ਕਿਹਾ ਜਾਂਦਾ ਕੰਟਰੈਕਟ ਤੇ ਰਹੋ ਜਾਂ ਤੁਸੀਂ ਰੈਗੂਲਰ ਹੋਵੇ, ਆਪਸ਼ਨ ਦੇਤੀ ਹੈ, ਉਹਨਾਂ ਦੀ ਮਰਜ਼ੀ ਹੈ ਉਹ ਆਪਸ਼ਨ ਲੈਣ ਜਾਂ ਨਾ ਲੈਣ, ਧੱਕੇ ਨਾਲ ਉਹਨਾਂ ਨੂੰ ਦੂਰ ਦੂਰ ਬਦਲੀਆਂ ਕਰਨੀਆਂ ਇਹ ਬਿਲਕੁਲ ਸਰਾਸਰ ਧੱਕਾ ਹੈ।
ਹੂੰ ਹੂੰ ਹੂੰ
ਦੂਸਰੀ ਗੱਲ, ਜੇ ਇਹਨਾਂ ਬੱਚਿਆਂ ਨੂੰ ਪੂਰੇ ਪੈਸੇ ਮਿਲਦੇ ਨੇ, ਇਹ ਕਿੱਥੇ ਖਰਚਣਗੇ ਉਸ ਪੈਸੇ ਨੂੰ?
ਹੂੰ ਹੂੰ
ਪੰਜਾਬ 'ਚ ਹੀ ਖਰਚਣਗੇ ਨਾ।
ਜਦੋਂ ਲੋਕਾਂ ਦੀ ਖਰੀਦ ਸ਼ਕਤੀ ਵੱਧਦੀ ਆ, ਉਦੋਂ ਸੂਬੇ ਦੀ ਡਿਵੈਲਪਮੈਂਟ ਹੁੰਦੀ ਆ।
ਨਹੀਂ, ਉਹ ਗੱਲ ਸਾਰੀ ਠੀਕ ਹੈ, ਪਰ ਉਹ ਜਿਹੜੀ ਸਰਕਾਰ ਤਾਂ ਇਹ ਕਹਿ ਰਹੀ ਹੈ ਅਧਿਆਪਕ ਕੰਮ ਕਰ ਰਹੇ ਨੇ, ਓਪੀ ਸੋਨੀ ਦਾ ਇਹ ਕਹਿਣਾ ਸਿੱਖਿਆ ਮੰਤਰੀ ਦਾ, ਸਿਰਫ ਲੀਡਰ ਜਿਹੜਾ ਮੋਰਚੇ ਤੇ ਬੈਠਾ ਹੈ।
ਸਰ, ਐਡੀ ਵੱਡੀ ਜਿਹੜੇ ਐਡੀ ਵੱਡੀ ਗਿਣਤੀ 'ਚ ਲੀਡਰ ਹੁੰਦੇ ਨੇ, it means Punjab 'ਚ ਹਰ ਕੋਈ ਲੀਡਰ ਬਣ ਗਿਆ
ਇਹ ਬਸ ਇਹ ਜੋ ਸਰਕਾਰ ਕਹਿ ਰਹੀ ਹੈ।
ਜਾਂ ਬਣਾਤਾ ਮਜਬੂਰੀ 'ਚ।
ਜੀ।
ਭੀਮਿੰਦਰ ਜੀ, ਇਹ ਓਪੀ ਸੋਨੀ ਦੀ ਇਸ ਤਰ੍ਹਾਂ ਦਾ ਕੀ ਉਹਦਾ ਵਿਵਹਾਰ ਕਿਉਂ ਇਸ ਤਰ੍ਹਾਂ ਸਾਡੇ ਸਿੱਖਿਆ ਮੰਤਰੀ ਦਾ ਲੱਗਦਾ ਤੁਹਾਨੂੰ?
ਵਾਲੀਆ ਸਾਹਿਬ, ਕੱਲੇ ਇਸ ਵੇਲੇ ਦੇ ਸਿੱਖਿਆ ਮੰਤਰੀ ਦਾ ਨਹੀਂ, ਤੁਸੀਂ ਪਿਛਲੇ ਸਿੱਖਿਆ ਮੰਤਰੀ ਚੀਮਾ ਸਾਹਿਬ ਦਾ ਦੇਖ ਲਓ, ਉਹਨਾਂ ਤੋਂ ਹੋਰ ਤੋਤਾ ਸਿੰਘ ਜੀ ਦਾ ਦੇਖ ਲਓ।
ਹੂੰ
ਇਹਨਾਂ ਦਾ ਜਦੋਂ ਇਹ ਮੰਤਰੀ ਬਣ, ਜਦੋਂ ਇਹਨਾਂ ਕੋਲੇ ਤਾਕਤ ਆ ਜਾਂਦੀਆਂ ਨੇ ਤਾਂ ਇਹਨਾਂ ਨੂੰ ਲੱਗਦਾ ਕਿ ਜਿਹੜੇ ਅਧਿਆਪਕ ਨੇ ਇਹ ਤਾਂ ਕੁਝ ਵੀ ਨਹੀਂ ਹੈਗੇ ਸਾਡੇ ਸਾਹਮਣੇ।
ਹੂੰ ਹੂੰ
ਸੋ ਇਸ ਤਰ੍ਹਾਂ ਦਾ ਰਵੱਈਆ ਇਹ ਜਿਵੇਂ ਸਮਾਜ ਦੇ ਨਿਰਮਾਤਾ ਨਾਲ ਜਿਹੜੇ ਬਣਾਉਂਦੇ ਨੇ, ਅਪਣਾਉਂਦੇ ਨੇ, ਉਹ ਬਹੁਤ ਖਤਰਨਾਕ ਹੈ ਔਰ ਇਹਦਾ ਰਿਜ਼ਲਟ ਜਿਹੜਾ ਹੈਗਾ ਉਹ ਚੋਣਾਂ ਵਿੱਚ ਉਹਨਾਂ ਨੂੰ ਭੁਗਤਣਾ ਪੈਂਦਾ ਜੀ।
ਹੂੰ ਹੂੰ
ਮੈਂ ਇਹੀ ਗੱਲ ਜਿਹੜੀ ਬਾਰ-ਬਾਰ ਕਹਿਣਾ ਚਾਹੁੰਦਾ ਕਿ ਮੈਂ ਸਰਕਾਰਾਂ ਨੂੰ ਬੇਨਤੀ ਕਰਦਾ ਕਿ ਅਧਿਆਪਕਾਂ ਨੂੰ
ਹੂੰ ਹੂੰ ਤੁਸੀਂ ਸਰਕਾਰਾਂ ਨੂੰ ਬੇਨਤੀ ਕਰਦੇ ਹੋ ਕਿ ਟੀਚਰਸ ਨੂੰ ਤੁਸੀਂ ਇਹ ਕਹਿ ਰਹੇ ਹੋ, ਇਨਸਪਾਇਰ ਕਰ ਰਹੇ ਹੋ ਵੀ ਕੋਈ ਗੱਲ ਨਹੀਂ, ਤੁਸੀਂ ਦੇਖੋ ਤੁਹਾਡਾ ਸਮਾਂ ਵੀ ਆਊ।
ਨਹੀਂ, ਉਹ ਟੀਚਰ ਚੇਤੰਨ ਨੇ। ਦੇਖੋ, ਦੁਨੀਆ ਦਾ ਜੇ ਸਭ ਤੋਂ ਕੋਈ ਚੇਤੰਨ ਵਰਗ ਹੈ ਉਹ ਟੀਚਰ ਹੁੰਦਾ, ਅਧਿਆਪਕ ਹੁੰਦਾ।
ਹੂੰ ਹੂੰ ਹੂੰ
ਮੈਂ ਉਹਨਾਂ ਨੂੰ ਕੀ ਬੇਨਤੀ ਕਰ ਸਕਦਾ ਜਾਂ ਕੀ ਚੇਤਾਵਨੀ ਦੇ ਸਕਦਾ? ਮੈਂ ਇਹ ਕਹਿਣਾ ਚਾਹੁੰਦਾ ਕਿ ਸਭ ਤੋਂ ਚੇਤੰਨ ਵਰਗ ਨੂੰ ਤੁਸੀਂ ਇਦਾਂ ਵਰਗਲਾ ਰਹੇ ਹੋ।
ਤੁਹਾਡੇ ਖਿਆਲ 'ਚ ਕੈਪਟਨ ਅਮਰਿੰਦਰ ਸਿੰਘ ਵੀ ਇਗਨੋਰ ਕਰ ਰਹੇ ਨੇ ਜਾਂ ਉਹਨਾਂ ਨੂੰ ਗਲਤ?
ਔਰ ਦੇਖੋ, ਉਹਨਾਂ ਸਰਕਾਰ ਸੱਤਾ ਉਹਨਾਂ ਦੀ, ਜ਼ਿੰਮੇਵਾਰੀ ਉਹਨਾਂ ਦੀ ਬਣਦੀ ਹੈ।
ਨਹੀਂ, ਪਰ ਜੀ ਹਾਂ ਹਾਂ
ਕੈਪਟਨ ਸਾਹਿਬ ਨੂੰ ਜਿਹੜੀ ਉਹਨਾਂ ਨੇ ਮੁੱਕਰੇ ਨੇ ਬਾਰ-ਬਾਰ ਮੀਟਿੰਗ ਕਰਨ ਤੋਂ, ਇਹ ਬਹੁਤ ਵੱਡੀ ਗਲਤੀ ਕਰ ਰਹੇ ਨੇ ਔਰ ਇਹਦਾ ਖਮਿਆਜਾ ਮੈਨੂੰ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਰਕਾਰ ਨੂੰ ਭੁਗਤਣਾ ਪੈ ਸਕਦਾ ਹੈ।
ਹੂੰ ਜੇਪੀ ਜੀ, ਕੋਈ ਹੱਲ ਨਜ਼ਰ ਆਉਂਦਾ? ਜਿਵੇਂ ਅੱਧੇ ਚਲੇ ਗਏ, ਇਹਨਾਂ ਦੀ ਮੂਵਮੈਂਟ ਕਾਫੀ ਹੱਦ ਤੱਕ ਵੀਕ ਹੋ ਗਈ। ਪਹਿਲਾਂ ਮਰਨ ਵਰਤ ਰੱਖਿਆ, ਉਹ ਜਿਹੜਾ ਹੈ ਉਸ ਤੋਂ ਬਾਅਦ ਆਪ ਹੀ ਉੱਠ ਖੜੇ ਬਿਨਾਂ ਕਿਸੇ ਬਾਰਗੇਨਿੰਗ ਤੋਂ, ਫਿਰ ਹੁਣ ਅੱਧੇ ਜਿਹੜੇ ਆਪਸ਼ਨ ਲੈ ਗਏ, ਗਿਣਤੀ 'ਚ ਵੀ ਘਟ ਗਏ, ਲੱਗਦਾ ਨਹੀਂ ਕਿ ਮੂਵਮੈਂਟ ਫੇਲ ਹੋ ਗਈ?
ਇੱਕ ਵਾਲੀਆ ਸਾਹਿਬ, ਐਜੂਕੇਸ਼ਨਿਸਟ ਹੋਣ ਦੇ ਨਾਤੇ ਮੈਂ ਤਾਂ ਇੱਕ ਅਪੀਲ ਜ਼ਰੂਰ ਕਰਾਂਗਾ ਅੱਜ ਸਰਕਾਰ ਨੂੰ ਤੁਹਾਡੇ ਚੈਨਲ ਦੇ ਰਾਹੀਂ, ਲੋਕਾਂ ਨੂੰ ਵੀ ਦੇਖੋ, ਇਹ ਇਹਦਾ ਹੱਲ ਦੋ ਤਰੀਕ ਨੂੰ ਜਾਮ ਦਾ ਇਹਨਾਂ ਦਾ ਕਾਲ ਦਿੱਤੀ ਹੋਈ ਹੈ, ਇਹਦਾ ਹੱਲ ਕੱਲ ਤੱਕ ਜ਼ਰੂਰ ਸਰਕਾਰ ਨੂੰ ਕੋਈ ਨਾ ਕੋਈ ਚੀਜ਼ ਅਨਾਉਂਸ ਕਰਨੀ ਚਾਹੀਦੀ ਹੈ।
ਜੀ ਜੀ ਹੂੰ
ਮੈਂ ਤੁਹਾਨੂੰ ਕੁਝ ਅਖਬਾਰਾਂ ਦੇ ਰੈਫਰੈਂਸ ਦੇ ਸਕਦਾ।
ਹਾਂ ਜੀ
ਅੱਜ ਦੀ ਅਖਬਾਰ ਦਾ ਰੈਫਰੈਂਸ ਹੈ, ਹਰਿਆਊ ਖੁਰਦ ਦੇ ਹਾਈ ਸਕੂਲ ਦੇ ਵਿੱਚੋਂ ਚਾਰ ਅਧਿਆਪਕਾਂ ਦੀ ਬਦਲੀ ਕਰਤੀ ਹੈ।
ਹੂੰ ਹੂੰ ਹੂੰ
ਉਹ ਸਾਰੀ ਪੰਚਾਇਤ ਲੋਕ ਨਾਲ, ਕਸਿਆਣਾ ਸਕੂਲ ਸਾਰਾ ਬੰਦ ਹੋ ਗਿਆ, ਉਹਨਾਂ ਨੇ ਜੰਦੇ ਲਾਤੇ ਨੇ।
ਲੋਕ ਨਾਲ ਆ ਰਹੇ ਨੇ।
ਹੂੰ
ਤੇ ਵੈਸੇ ਵੀ ਇਹ ਤਾਂ ਮੈਂ ਦੋ ਮੇਰੇ ਕੁਦਰਤੀ ਯਾਦ ਆ ਗਏ ਨੇ, ਅਦਰਵਾਈਜ਼ ਪੰਜਾਬ ਦੇ ਇਹ ਇਸ ਤਰੀਕੇ ਨਾਲ ਮਾਸ ਟਰਾਂਸਫਰ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ, ਅਧਿਆਪਕ ਤੋਂ ਡਰਾ ਕੇ ਨਹੀਂ ਕੰਮ ਲਿਆ ਜਾ
ਜੀ ਇਸ ਤਰ੍ਹਾਂ ਦਾ ਹਾਂ ਜੀ
ਬਿਲਕੁਲ।
ਸਕਦਾ।
ਜੀ
ਅਧਿਆਪਕ ਇੱਕ ਕੌਮ ਦਾ ਨਿਰਮਾਤਾ ਹੈਗਾ, ਉਹਨੂੰ ਕੌਮ ਦਾ ਨਿਰਮਾਣ ਕਰਨ ਵਾਲੇ ਹੀ ਪਾਸੇ ਲਾਣਾ ਚਾਹੀਦਾ ਹੈਗਾ।
ਜੀ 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 ਹਾਂ ਜੀ, ਮਾਨ ਸਾਹਿਬ ਤੁਸੀਂ ਕਹਿੰਦੇ।
ਬਾਲੇ ਸਾਹਿਬ, ਤੁਸੀਂ ਥੋੜ੍ਹੇ ਦਿਨ ਪਹਿਲਾਂ ਪੰਜਾਬੀ ਟ੍ਰਿਬਿਊਨ ਦੇ ਵਿੱਚ ਐਡੀਟੋਰੀਅਲ ਛਪਿਆ ਸੀਗਾ ਕਿ ਸਰਕਾਰੀ ਹਾਈ ਸਕੂਲ ਐਨਕੋਟ ਹੈ ਗੁਰਦਾਸਪੁਰ ਦੇ ਵਿੱਚ, ਉੱਥੇ ਤੇਰਾਂ ਅਧਿਆਪਕ ਸੀਗੇ, ਇੱਕ ਸੌ ਲਗਭਗ ਇੱਕ ਸੌ ਪੈਂਤੀ ਵਿਦਿਆਰਥੀ ਪੜ੍ਹਦੇ ਸੀਗੇ।
ਜੀ ਹੂੰ ਹੂੰ
ਸਾਰਿਆਂ ਦੇ ਸਾਰੀਆਂ ਸਰਕਾਰ ਨੇ ਬਦਲੀਆਂ ਕਰਤੀਆਂ।
ਹੂੰ ਹੂੰ
ਉਹ ਪਿੰਡ ਵਾਲੇ ਲੋਕ ਇਕੱਠੇ ਹੋਏ, ਉਹਨਾਂ ਨੇ ਧਰਨੇ ਮੁਜ਼ਾਹਰੇ ਕੀਤੇ, ਅਖਬਾਰਾਂ 'ਚ ਖਬਰਾਂ ਛਪੀਆਂ, ਫਿਰ ਤਿੰਨ ਅਧਿਆਪਕ ਉੱਥੇ ਭੇਜੇ ਨੇ। ਹੋ ਸਕਦਾ ਹੁਣ ਵੱਧ ਭੇਜਤੇ ਹੁਣ, ਮੇਰੀ ਨੌਲੇਜ 'ਚੋਂ ਨਾ ਹੋਣ, ਪਰ ਮੇਰਾ ਕਹਿਣ ਤੋਂ ਇਹ ਤਾਂ ਹੁਣ ਇਸ ਬਾਰੇ ਜਿੰਨੀਆਂ ਟ੍ਰਾਂਸਫਰ ਹੋ ਰਹੀਆਂ ਨੇ ਉਹ ਲੋਕ ਹਿੱਤ 'ਚ ਹੋ ਰਹੀਆਂ ਨੇ, ਉਹ ਕਿਹਾ ਜਾ ਹਿੱਤ ਆ ਹੁਣ।
ਹੂੰ ਕਿਉਂ ਕੀਤੀਆਂ? ਜੀ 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 ਇੱਕ ਤੀਹ ਸਕਿੰਟ ਚ ਗੱਲ।
ਮੈਂ ਇਹੀ ਕਹਿਣਾ ਚਾਹੁੰਦਾ ਵਾਲੀਆ ਸਾਹਿਬ ਕਿ ਇਸ ਵੇਲੇ ਓਪੀ ਸੋਨੀ ਸਾਹਿਬ ਨੂੰ ਇਹ ਬਹੁਤ ਸੋਚਣਾ ਚਾਹੀਦਾ ਕਿ ਸਿਰਫ ਪੰਦਰਾਂ ਹਜ਼ਾਰ 'ਚ ਇੱਕ ਪਰਿਵਾਰ ਗੁਜ਼ਾਰਾ ਕਰ ਸਕਦਾ ਹੈ?
ਹਾਂ
ਕਿ ਉਹ ਖੁਦ ਗੁਜ਼ਾਰਾ ਕਰ ਸਕਦੇ ਨੇ ਪੰਦਰਾਂ ਹਜ਼ਾਰ ਦੇ ਵਿੱਚ?
ਹੂੰ ਜੀ ਜੀ ਬਿਲਕੁਲ।
ਮੈਂ ਇਹ ਕਹਿਣਾ ਚਾਹੁੰਦਾ ਕਿ ਲਾਜ਼ਮੀ ਤੌਰ ਤੇ ਕੱਲ ਤੱਕ, ਜਿਵੇਂ ਜੇਪੀ ਜੀ ਨੇ ਕਿਹਾ ਕਿ ਕੱਲ ਤੱਕ ਇਹ ਫੈਸਲਾ ਹੋਣਾ ਚਾਹੀਦਾ ਕਿ ਉਹਨਾਂ ਨੂੰ ਪੰਜਾਹ ਹਜ਼ਾਰ ਜਿਹੜਾ ਪਿਛਲੇ ਲੈ ਰਹੇ ਨੇ ਉਹ ਪਿਛਲੇ ਅੱਠ ਦਸ ਸਾਲਾਂ ਤੋਂ, ਉਹਨਾਂ ਦੀ ਤਨਖਾਹ ਬਰਕਰਾਰ ਰੱਖੀ ਜਾਏ।
ਹੂੰ ਜੀ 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 ਬਿਲਕੁਲ। ਜਿਹੜੀ ਤੁਸੀਂ ਸੁਜੈਸ਼ਨ ਦਿੱਤੀ ਹੈ ਸਰਕਾਰ ਨੂੰ, ਅਸੀਂ ਵੀ ਬਹੁਤ ਵਾਰ ਸਰਕਾਰ ਨੂੰ ਕਿਹਾ, ਕੈਪਟਨ ਸਾਹਿਬ ਤੁਹਾਨੂੰ ਵੀ ਅਸੀਂ ਬਹੁਤ ਵਾਰ ਬੇਨਤੀ ਕੀਤੀ ਹੈ ਕਿ ਇਹ ਜਿਹੜਾ ਪਚਵੰਜਾ ਦਿਨਾਂ ਦੇ ਹੋ ਗਏ ਇਹਨਾਂ ਨੂੰ ਬੈਠਿਆਂ ਨੂੰ, ਔਰ ਇਹ ਨਾ ਹੋਵੇ ਕਿ ਇਹਨਾਂ ਨੂੰ ਕੋਈ ਹੋਰ ਇਸ ਕਿਸਮ ਦੇ ਸਟੈਪ ਲੈਂਦੇ ਹੋਏ ਕੋਈ ਇਸ ਤਰ੍ਹਾਂ ਦਾ ਜਿਹੜੀ ਘਟਨਾ ਵਾਪਰ ਜੇ, ਜਿਹੜੀ ਫਿਰ ਸਾਡੇ ਜਿਹੜੀ ਹੈ ਸਰਕਾਰ ਦੇ ਵੀ ਹੱਥੋਂ ਬਾਹਰ ਹੋ ਜੇ ਔਰ ਹੋਰ ਐਜੀਟੇਸ਼ਨ ਭਟਕ ਪਏ। ਪੰਜਾਬ ਨੂੰ ਜੇ ਚਾਹੁੰਦੇ ਆ, ਹਰ ਇੱਕ ਬੰਦਾ ਚਾਹੁੰਦਾ, ਸਰਕਾਰ ਹਮੇਸ਼ਾ ਚਾਹੂਗੀ ਉਹ ਡਿਵੈਲਪਮੈਂਟ ਕਰੇ। ਜੇ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਸਰਬਪੱਖੀ ਵਿਕਾਸ ਕਰੇ ਤਾਂ ਸਾਨੂੰ ਸੱਚਮੁੱਚ ਹੀ ਅਧਿਆਪਕਾਂ ਦੀਆਂ ਜਿਹੜੀਆਂ ਸਮੱਸਿਆਵਾਂ ਨੂੰ ਹਮਦਰਦੀ ਨਾਲ ਵਿਚਾਰਨਾ ਚਾਹੀਦਾ, ਨਾ ਕਿ ਟਕਰਾਓ ਦੀ ਸਥਿਤੀ 'ਚ ਰਹਿਣਾ ਚਾਹੀਦਾ। ਇਹ ਲਗਾਤਾਰ ਤੁਹਾਨੂੰ ਬੇਨਤੀ ਕਰਦੇ ਹਾਂ। ਤੇ ਜਿਹੜੇ ਅਧਿਆਪਕ ਉੱਥੇ ਬੈਠੇ ਨੇ, ਜਿਹੜੇ ਅਧਿਆਪਕ ਚਲੇ ਗਏ, ਜਿਨ੍ਹਾਂ ਨੇ ਆਪਸ਼ਨ ਤੇ ਕਲਿੱਕ ਵੀ ਕਰਤਾ, ਮੈਂ ਸਮਝਦਾ ਕਿ ਉਹਨਾਂ ਦੀ ਵੀ ਕੋਈ ਮਜਬੂਰੀ ਹੋਏਗੀ। ਇਹ ਨਾ ਸਮਝ ਲੈਣਾ ਕਿ ਉਹ ਤੁਹਾਡੇ ਨਾਲ ਸਹਿਮਤ ਨੇ। ਜਿਹੜੀ ਮਜਬੂਰੀ ਵਸੋਂ ਸਹਿਮਤ ਜਿਹੜੀ ਦਿੱਤੀ ਜਾਂਦੀ ਹੈ ਉਹਦਾ ਫਰਕ ਹੁੰਦਾ, ਉਹਨਾਂ ਦੀ ਹਮਦਰਦੀ ਜਿਹੜੇ ਬੈਠੇ ਨੇ ਮੋਰਚੇ ਦੇ ਵਿੱਚ ਉਹਨਾਂ ਨਾਲ ਹੀ ਹੈ। ਇਹ ਸਾਨੂੰ ਖਿਆਲ ਰੱਖ ਕੇ ਚੱਲਣਾ ਚਾਹੀਦਾ। ਜੇਪੀ ਜੀ, ਡਾਕਟਰ ਭੀਮਿੰਦਰ, ਰਣਜੀਤ ਸਿੰਘ ਮਾਨ ਜੀਓ, ਤੁਸੀਂ ਸਾਡੇ ਪ੍ਰੋਗਰਾਮ 'ਚ ਆਏ, ਬਹੁਤ ਬਹੁਤ ਧੰਨਵਾਦ। ਪਿਆਰੇ ਦਰਸ਼ਕੋ, ਤੁਹਾਡਾ ਬਹੁਤ ਬਹੁਤ ਧੰਨਵਾਦ,
ਤੁਹਾਡਾ ਵੀ ਧੰਨਵਾਦ ਜੀ, ਤੁਸੀਂ ਮੌਕਾ ਦਿੱਤਾ।
ਬਹੁਤ ਬਹੁਤ ਸ਼ੁਕਰੀਆ ਤੁਹਾਡਾ ਵੀ।
ਸ਼ੁਕਰੀਆ ਜੀ।